ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਪਰਦੇਸੀਆਂ ਦੇ ਆਪਣੇ ਚੈਨਲ ਪਰਦੇਸੀ ਮੀਡੀਆ ਐਨ ਜ਼ੈਡ ਤੇ ਤੇ ਪਰਦੇਸੀ ਫੋਰਸ ਕਲੱਬ ਤੇ। ਤੇ ਸਾਡੀ ਥੋੜ੍ਹੇ ਦਿਨ ਪਹਿਲਾਂ ਇੱਕ ਸਕੀਮ ਹੋਈ ਸੀ ਵੀ ਬਾਈ ਸ਼ੰਮੀ ਨਾਲ ਪੋਡਕਾਸਟ ਕੀਤਾ ਜਾਵੇ, ਤੇ ਪਰ ਬਾਈ ਨੂੰ ਅੱਜ ਅਸੀਂ ਧੱਕੇ ਨਾਲ ਬਿਠਾ ਲਿਆ ਵਿੱਚ। ਮਿੱਤਰੋ, ਬਾਈ ਨਾ ਨਾ ਕਰਦਾ ਸੀ, ਪਰ ਅਸੀਂ ਜਾਣ ਨਹੀਂ ਦਿੱਤਾ ਵੀ ਬਾਈ ਅੱਜ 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 ਬਹਿੰਦੇ ਹਾਂ ਤੇ ਅੱਜ ਦਿਲਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ।
ਸਹੀ ਗੱਲ ਹੈ।
ਤੇ ਅੱਜ ਆਪਾਂ ਪਹਿਲਾਂ ਤਾਂ ਬਾਈ ਹੁਣਾਂ ਦੀ ਮੁਲਾਕਾਤ ਬਾਰੇ ਜਾਣਦੇ ਹਾਂ ਵੀ ਬਾਈ ਸ਼ੰਮੀ ਇੱਥੇ ਕਿਵੇਂ ਪਹੁੰਚਿਆ ਤੇ ਲਿਆਉਣ ਵਾਲਾ ਬਾਈ ਰੰਮੀ ਆਪਣੇ ਨਾਲ ਬੈਠਿਆ ਬਾਈ, ਤੇ ਆਪਾਂ ਬਾਈ ਤੋਂ ਗੱਲਬਾਤ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਬਾਈ ਤੁਸੀਂ ਇੰਨਾ ਵਧੀਆ ਸਬੱਬ ਹੈ ਨਾ ਵੀ ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਤੇ ਕਿਵੇਂ ਤੁਹਾਡਾ ਸਬੱਬ ਬਣਿਆ ਬਾਈ ਨੂੰ ਇੱਥੇ ਬੁਲਾਉਣ ਦਾ, ਉਹ ਥੋੜ੍ਹੀ ਜਿਹੀ ਗੱਲਬਾਤ ਤੁਸੀਂ ਦਰਸ਼ਕਾਂ ਦੇ ਸਾਹਮਣੇ ਕਰੋ।
ਅਸੀਂ ਦੋ ਹਜ਼ਾਰ ਗਿਆਰਾਂ 'ਚ ਮਿਲੇ ਸੀ।
ਗਿਆਰਾਂ 'ਚ ਹੀ।
ਦੋ ਹਜ਼ਾਰ ਗਿਆਰਾਂ 'ਚ ਇਹ ਸ਼ੰਮੀ ਬਾਈ ਰਜਿੰਦਰਾ ਕਾਲਜ ਦੇ ਵਿੱਚ ਪੜ੍ਹਦਾ ਹੁੰਦਾ ਸੀ, ਨਾਲੇ ਉਦੋਂ ਢੋਲ ਵਜਾਉਣਾ ਸਿੱਖਦਾ ਸੀ ਨਾ ਉਦੋਂ, ਸਿੱਖਦਾ
ਸਿੱਖਦਾ ਸਿੱਖਦਾ ਸੀ।
ਅੱਛਾ, ਫਿਰ ਤਾਂ ਬਾਈ ਦੋ ਹਜ਼ਾਰ ਪੰਦਰਾਂ ਤੋਂ ਢੋਲ ਵਜਾਉਂਦਾ ਸਿੱਖਦਾ ਮੈਨੂੰ ਲੱਗਦਾ।
ਸਿੱਖਦਾ ਸਿੱਖਦਾ
ਹਾਂ।
ਨਹੀਂ, ਦੋ ਹਜ਼ਾਰ ਗਿਆਰਾਂ ਤੋਂ ਬਾਈ, ਦੋ ਹਜ਼ਾਰ ਗਿਆਰਾਂ ਤੋਂ,
ਅੱਛਾ, ਦੋ ਹਜ਼ਾਰ ਗਿਆਰਾਂ ਤੋਂ।
ਹਾਂ ਜੀ।
ਲੈ ਬਾਈ ਗਿਣਤੀ ਮਾਰੀਏ ਤਾਂ ਮੈਨੂੰ ਲੱਗਦਾ ਵੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਚੌਦਾਂ ਸਾਲ ਹੋ ਗਏ।
ਹਾਂ, ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹਜੇ ਵੀ ਸਿੱਖ ਰਹੇ ਹਾਂ ਬਸ।
ਚੌਦਾਂ ਹੂੰ
ਫਿਰ ਤਾਂ ਬਾਈ ਮਿਹਨਤ ਪੂਰੀ ਆ, ਤਾਂ ਹੀ ਫਿਰ ਨਿਊਜ਼ੀਲੈਂਡ ਦੇ ਵਿੱਚ ਨਾਮ ਚੱਲਦਾ ਫਿਰ ਬਾਈ ਪੂਰਾ ਇਸ ਟਾਈਮ, ਹੈ ਨਾ?
ਚੌਦਾਂ ਸਾਲ ਹੋ ਗਏ ਸਾਨੂੰ ਮਿਲਿਆਂ ਨੂੰ।
ਸਹੀ ਗੱਲ।
ਅੱਛਾ ਬਾਈ,
ਅਤੇ ਉਦੋਂ ਅਸੀਂ ਮਿਲੇ ਅਤੇ ਅਸੀਂ ਜੈਪੁਰ ਗਏ ਸੀਗੇ ਟੀਮ ਲੈ ਕੇ, ਅਤੇ ਉਦੋਂ ਬਾਈ ਨੇ, ਸ਼ੰਮੀ ਨੇ ਉੱਥੇ ਢੋਲ ਵਜਾਇਆ ਸੀ ਅਤੇ ਅਸੀਂ ਭੰਗੜਾ ਪਾਇਆ ਸੀ।
ਅੱਛਾ ਅੱਛਾ ਜੀ,
ਟੂਰ ਗਿਆ ਸੀਗਾ ਇੱਕ
ਇਹ ਕਾਫੀ ਸਾਲ ਪਹਿਲਾਂ।
ਦੋ ਹਜ਼ਾਰ ਗਿਆਰਾਂ ਦੇ ਵਿੱਚ, ਦੋ ਹਜ਼ਾਰ ਗਿਆਰਾਂ 'ਚ ਹੀ ਗਿਆ ਸੀ ਉਦੋਂ।
ਗਾ ਅ, ਮੈਂ ਦੋ ਰਜਿੰਦਰਾ ਕਾਲਜ ਬਠਿੰਡੇ ਦੇ ਵਿੱਚ ਜਦੋਂ ਪੜ੍ਹਦਾ ਸੀ, ਇਹ ਬਾਈ ਉਰੇ ਰਜਿੰਦਰਾ ਬਹੁਤ ਤਕਨੀਕੀ ਕਾਲਜ, ਸਰਕਾਰੀ ਕਾਲਜ ਦੇ ਵਿੱਚ, ਅਤੇ ਸ- ਮੁੰਡੇ ਇਕੱਠੇ ਲੈ ਕੇ ਗਏ ਸੀ ਟੀਮਾਂ, ਟੀਮ ਸੀ ਬਾਹਰ ਦੀ, ਅਤੇ ਨੌਰਥ ਜ਼ੋਨ ਦਾ ਪ੍ਰੋਗਰਾਮ ਸੀ। ਅਸੀਂ ਰਾਜਸਥਾਨ ਮਤਲਬ ਇਕੱਠੇ ਹੋਏ ਜਦੋਂ ਵੀ ਜਦੋਂ ਬਠਿੰਡੇ ਤੋਂ ਟੀਮ ਮਿਕਸ ਬਣ ਕੇ ਗਈ ਸੀ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਫਿਰ ਇਹ ਅੱਠ ਜਣੇ ਸੀਗੇ ਅਤੇ ਮੈਂ ਢੋਲੀ ਸੀਗਾ, ਅਤੇ ਮਤਲਬ ਜਦੋਂ ਨਾਲ ਰਹਿੰਦੇ ਸੀਗੇ, ਚਲੋ ਵਧੀਆ ਗੱਲਬਾਤ ਹੋਈ, ਠੀਕ ਹੈ। ਉਸ ਤੋਂ ਬਾਅਦ ਫਿਰ
ਬਹੁਤ ਸਾਊ ਮੁੰਡਾ ਸੀ।
ਅੱਛਾ ਅੱਛਾ ਅੱਛਾ, ਪਹਿਲਾਂ ਸਾਊ ਸੀ ਤੇ ਹੁਣ ਬਾਈ
ਹਾਂ ਹੁਣ ਚਲੋ
ਨਹੀਂ, ਹੁਣ ਵੀ ਸਾਊ ਹੀ ਹੈ।
ਅੱਛਾ ਸਾਊ ਹੈ ਵੀ ਵੀ ਵਿੱਚੋਂ ਵਿੱਚ ਕਹਿਣ ਦਾ ਮਤਲਬ ਬਾਈ ਅੱਜ ਗੱਲਾਂ ਸਾਰੀਆਂ ਨਿਕਲਣੀਆਂ ਪੋਡਕਾਸਟ ਦੇ ਵਿੱਚ, ਦੇਖ ਲਓ ਵੀ ਆਏਂ ਆ ਵੀ
ਸਾਊ ਆ ਵੀ ਗੱਲ ਕਰਨ ਦਾ ਮਤਲਬ ਪਹਿਲਾਂ ਸਾਊ ਸੀ, ਹੁਣ ਸਾਊ ਆ।
ਨਹੀਂ ਨਹੀਂ ਠੀਕ ਹੈ ਬਾਈ,
ਨਹੀਂ ਨਹੀਂ, ਹੁਣ ਵੀ ਸਾਊ ਹੈ।
ਹਾਂ ਵੀ ਚਲੋ, ਹਾਂ ਸਮੇਂ ਦੇ ਨਾਲ ਬਾਈ ਬਦਲਣਾ ਪੈਂਦਾ ਸਾਰਾ।
ਵੀ ਚਲੋ ਸਹੀ ਹੈ ਵੀ ਵੀ ਦੂਜੂ ਸਾਊ ਕਹਿ ਲਈਏ ਵੀ ਥੋੜ੍ਹਾ ਜ਼ਿਆਦਾ ਸਾਊ ਆ ਵੀ ਹੁਣ ਸਿਆਣਾ ਹੋ ਗਿਆ।
ਹਾਂ
ਆਹੋ।
ਪਹਿਲਾਂ
ਚਲੋ ਇੰਨੀ ਕੁ ਯਾਰੀ, ਮਤਲਬ ਉਹ ਅਸੀਂ ਦੋ ਤਿੰਨ ਦਿਨ ਰਹੇ, ਮਤਲਬ ਉਹ ਦੋ ਤਿੰਨਾਂ ਦੀ ਯਾਰੀ ਬਸ ਇੰਨੀ ਕੁ ਪਈ ਕਿ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਲੋਕਡਾਊਨ ਤੋਂ ਬਾਅਦ ਬਾਈ ਨਾਲ ਮੈਂ ਫੇਸਬੁੱਕ 'ਤੇ ਜਦੋਂ ਗੱਲ ਕਰੀ, ਅਤੇ ਬਾਈ ਨੇ ਪਹਿਲੇ ਹੀ ਮਤਲਬ ਮੈਸੇਜ ਦੇ ਵਿੱਚ ਹੀ ਮਤਲਬ ਖਿੜ ਕੇ ਬੰਦਾ ਨਹੀਂ ਉੱਠਦਾ ਹੁੰਦਾ ਵੀ ਆਹ ਕੀ ਹਾਲ ਹੈ, ਬਸ ਉਦੋਂ ਤੋਂ ਹੀ ਕਹਿ ਤਾ ਬਸ ਵੀ ਬਾਈ ਕਹਿੰਦਾ ਵੀ ਆਪਦਾ ਤਿਆਰੀ ਫੜ ਲਾ ਫਿਰ।
ਹੂੰ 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 ਹੂੰ
ਮੈਂ ਕਿਹਾ ਚਲੋ ਠੀਕ ਆ, ਅਤੇ ਦਾਣਾ ਪਾਣੀ ਸੇ ਇੱਥੇ ਆ ਗਏ ਬਾਈ ਫਿਰ।
ਹੁਣ ਤਾਂ ਬਾਈ ਦਾ ਵਰਕ ਵੀਜ਼ੇ 'ਤੇ ਆਏ ਆ, ਅਤੇ
ਹੂੰ
ਹੂੰ ਹੂੰ
ਪਹਿਲਾਂ ਅਸੀਂ ਟਰਾਈ ਕਰ ਰਹੇ ਸੀਗੇ ਵਿਜ਼ਿਟਰ ਵੀਜ਼ਾ, ਵਿਜ਼ਿਟਰ ਵੀਜ਼ਾ ਤਾਂ ਉਹ ਅਸੀਂ ਵਿਜ਼- ਇਹ ਇਹਨੇ ਨਹੀਂ, ਵਿਜ਼ਿਟਰ ਵੀਜ਼ੇ 'ਤੇ ਆ ਜਾਣਾ ਸੀ ਇੱਥੇ।
ਹਾਂ, ਜਦੋਂ ਪਹਿਲਾਂ ਗੱਲ ਹੋਈ ਸੀ ਪਹਿਲੇ ਮੈਸੇਜ ਦੇ ਵਿੱਚ ਤਾਂ ਇਹ ਕਿਹਾ ਸੀ ਵੀ ਭਾਈ
ਅੱਛਾ ਅੱਛਾ ਬਾਈ,
ਵਿ-
ਤੂੰ ਰੈਡੀ ਹੋ ਜਾ, ਕਲਾਸਾਂ ਚੱਲਦੀਆਂ ਸੀ ਉਦੋਂ, ਮੈਨੂੰ ਲੱਗਦਾ ਪੰਦਰਾਂ ਕੁ ਦਿਨਾਂ ਦੇ ਵੀਜ਼ੇ 'ਤੇ ਸੀਗਾ।
ਹਾਂ, ਵਿਜ਼ਿਟਰ ਵੀਜ਼ੇ।
ਫਿਰ ਮਤਲਬ ਚੇਂਜ ਹੋ ਗਿਆ ਸੀ, ਕਹਿੰਦੇ ਵੀ ਚਲੋ ਪ੍ਰੋਬਲਮ ਸੀ ਮਤਲਬ ਪਾਸਪੋਰਟ ਦੇ ਵਿੱਚ।
ਹਾਂ, ਪਰ ਉਹ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਸੀ, ਪਾਸਪੋਰਟ ਦੀ ਪ੍ਰੋਬਲਮ ਹੋ ਗਈ, ਤਾਂ ਇਹਦਾ ਵੀਜ਼ਾ ਸੀ ਜਿਹੜਾ ਉਹ ਲੇਟ ਹੋ ਗਿਆ, ਤਾਂ ਉਹ ਅਸੀਂ ਪਾਇਆ ਨਹੀਂ ਵਿਜ਼ਿਟਰ ਵੀਜ਼ਾ।
ਹਾਂ ਹਾਂ
ਉਹ ਸੰਘੇ ਵਾਂਗੂ ਗੱਲ ਨਹੀਂ ਸੁਣੀ ਬਈ, ਉਹ ਸੰਘਾ ਕਹਿੰਦਾ ਮੇਰੇ ਪਾਸਪੋਰਟ 'ਚ ਖਰਾਬੀ ਹੋ ਗਈ, ਉਹ ਤਾਂ ਨਹੀਂ ਦਿੱਕਤ ਆਈ?
ਹਾਂ, ਇਹ ਸਮਝ ਲਓ ਪਾਸਪੋਰਟ 'ਚ ਖਰਾਬੀ ਸੀ ਥੋੜ੍ਹੀ
ਹਾਂ, ਤੇ
ਨਹੀਂ, ਉਹ ਉਹ ਤਾਂ ਬਾਈ ਕਹਿੰਦਾ ਸੀ।
ਜਿਹੀ, ਤੇ ਬਸ ਉਹ ਇਹੋ ਜਿਹੀ ਖਰਾਬੀ ਪਈ ਤੇ ਵੀ ਖਰਾਬੀ ਹੁੰਦੀ ਹੁੰਦੀ ਤੇ ਸਹੀ ਹੋ ਗਈ ਉਹ।
ਪਰ ਹਾਂ ਹਾਂ, ਉਹ ਕਹਿੰਦੇ ਹੁੰਦੇ ਨਾ ਵੀ ਜਿਹੜਾ ਕੁਛ ਹੁੰਦਾ ਚੰਗੇ ਵਾਸਤੇ ਹੀ ਹੁੰਦਾ, ਤਾਂ ਉਹ ਵਧੀਆ ਹੋਇਆ ਇਹਦਾ ਵਿਜ਼ਿਟਰ ਵੀਜ਼ਾ ਨਹੀਂ ਅਪਲਾਈ ਕੀਤਾ, ਫਿਰ ਇਹਦਾ ਸਿੱਧਾ ਵਰਕ ਹੀ ਆ ਗਿਆ।
ਹਾਂ, ਚੰਗੇ ਵਾਸਤੇ ਹੀ ਹੁੰਦਾ। ਹਾਂ ਹਾਂ,
ਤੇ ਵਰਕ ਵੀ ਮੈਨੂੰ ਲੱਗਦਾ ਤੇਰਾ ਵਰਕ ਵੀਜ਼ਾ ਵੀ ਪੰਜ ਛੇ ਦਿਨਾਂ 'ਚ ਹੀ ਆ ਗਿਆ।
ਪੰਜ ਛੇ ਦਿਨਾਂ 'ਚ ਹੀ ਆ ਗਏ, ਜਾਣੀ ਕਿ ਉਨੱਤੀ ਨੂੰ ਮੈਡੀਕਲ ਹੋਇਆ ਤੇ ਬਸ ਵੀ ਪੰਜ ਨੂੰ ਟਿਕਟ ਕਰਾ ਲਈ। ਤੇ ਅੱਜ ਮੈਨੂੰ ਮਤਲਬ ਪੂਰਾ ਸਾਲ ਹੋ ਗਿਆ, ਸਾਲ ਤੋਂ ਉੱਪਰ ਹੀ ਹੋ ਗਿਆ। ਮੈਂ ਪੰਜ ਅਗਸਤ ਨੂੰ ਇੱਥੇ, ਛੇ ਅਗਸਤ ਨੂੰ ਪਹੁੰਚ ਗਿਆ ਸੀ ਨਿਊਜ਼ੀਲੈਂਡ ਦੇ ਵਿੱਚ।
ਸਾਲ ਹੋ ਗਿਆ ਇਹਨੂੰ।
ਹਾਂ, ਬਾਈ ਰੰਮੀ ਕੀ ਘਰੇ ਆਉਣ ਸਾਰ ਆ ਕੇ ਫਿਰ ਆਲੂ ਵਾਲੇ ਪਰੌਂਠੇ।
ਅੱਛਾ, ਇੱਕ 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 ਸਾਲ ਹੋ ਗਿਆ ਤੇ ਇੱਕ ਸਾਲ ਜਿਹੜੇ ਬਈ ਪਹਿਲੇ ਦਿਨ ਜਿਹੜੇ ਆਲੂ ਵਾਲੇ ਪਰੌਂਠੇ ਖਾਦੇ ਉਹ ਯਾਦ ਆ?
ਹਾਂ ਬਈ, ਅਸੀਂ ਇੱਕ ਦਿਨ ਬੈਠੇ ਗੱਲ ਕਰਦੇ ਸੀ ਵੀ ਅਹਿਸਾਨ ਕਿਸੇ ਦਾ ਨਹੀਂ ਭੁੱਲਣਾ ਚਾਹੀਦਾ।
ਨਹੀਂ ਭੁੱਲਣਾ ਚਾਹੀਦਾ।
ਹਾਂ, ਸਿਆਣੇ ਬੰਦੇ ਜੀ ਗੱਲ ਕਰਦੇ ਹੁੰਦੇ, ਜਿਹੜਾ ਤੁਹਾਨੂੰ ਪਹਿਲੀ ਵਾਰ ਏਅਰਪੋਰਟ ਤੋਂ ਲੈ ਕੇ ਆਇਆ ਹੋਵੇ ਤੇ ਪਹਿਲੀ ਵਾਰ ਕਿਸੇ ਨੇ ਕੰਮ ਲਵਾਇਆ ਹੋਵੇ ਤੇ ਪਹਿਲੀ ਵਾਰ ਕਿਸੇ ਨੇ ਖਾਣਾ ਖਵਾਇਆ ਹੋਵੇ। ਤੇ ਮੈਂ ਉਹ ਅੱਜ ਵੀ ਮੈਂ ਤੁਹਾਡੀ ਗੱਲ ਕਰ ਲਿਆ ਵੀ ਪਹਿਲੇ
ਬਾਹਰਲੇ ਦੇਸ਼ਾਂ 'ਚ
ਤੇ ਪਹਿਲੀ ਵਾਰ ਇੰਡੀਆ ਤੋਂ ਸੱਦਿਆ ਹੋਵੇ।
ਦਿਨ ਹੀ ਆ ਕੇ ਸੱਦਿਆ ਹੋਵੇ ਹਨਾ, ਵੀ ਪਹਿਲੇ ਦਿਨ ਦੇ ਪਰੌਂਠੇ ਅੱਜ ਮੈਨੂੰ ਯਾਦ ਆ। ਠੀਕ ਹੈ, ਪਹਿਲੀ ਵਾਰ ਕੰਮ ਤੇ ਭੇਜਿਆ ਉਹ ਵੀ ਮੈਨੂੰ ਯਾਦ ਆ, ਤੇ ਏਅਰਪੋਰਟ ਤੇ ਵੀ ਲੈ ਕੇ ਆਇਆ, ਉਹ ਮਤਲਬ ਸਾਰਾ ਕੁਛ ਹੀ ਬਾਈ ਰੰਮੀ ਨੇ ਕੀਤਾ ਸੀ।
ਮੈਨੂੰ ਲੱਗਦਾ ਜੇ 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 ਮੈਨੂੰ ਲੱਗਦਾ ਇਹ ਤੂੰ ਅ, ਜਿੱਦਾਂ ਆਇਆ ਨੈਕਸਟ ਡੇ ਹੀ ਕੰਮ ਤੇ ਚੱਲ ਗਿਆ ਸੀ।
ਮੈਂ ਮਤਲਬ ਹਜੇ ਆਪਦੀ ਜਿਹੜੀ ਮੇਰੀ ਹੈਂਡ ਬੈਗ ਸੀਗਾ ਸਿਰਫ ਉਹੀ ਖੋਲ੍ਹਿਆ ਸੀ, ਜਿਹੜਾ ਮੈਂ ਲੋਕ ਵਾਲਾ ਬੈਗ ਸੀਗਾ ਉਹ ਮੈਂ ਤਿੰਨ ਦਿਨਾਂ ਬਾਅਦ ਖੋਲ੍ਹਿਆ ਸੀ ਵੀ ਮੇਰੇ ਘਰਦਿਆਂ ਨੇ ਸਮਾਨ ਵਿੱਚ ਕੀ ਪਾ ਕੇ ਤੋਰਿਆ ਹੈਗਾ।
ਜੇ ਜੇ ਦੁਪਹਿ ਦੁਪਹਿਰੇ ਦੋ ਕੁ ਵਜੇ ਆਇਆ ਸੀ ਤੂੰ,
ਹਾਂ, ਦੋ ਕੁ ਵਜੇ ਆਇਆ ਸੀ, ਆ ਕੇ ਬਸ ਮੈਂ ਪੰਜ ਵਜੇ ਨਿਕਲ ਗਿਆ ਸੀ।
ਤੇ ਅਗਲੇ ਅਗਲੇ ਦਿਨ ਸਵੇਰੇ ਪੰਜ ਵਜੇ ਕੰਮ ਤੇ ਸੀ।
ਅੱਛਾ ਅੱਛਾ ਬਾਈ, ਠੀਕ ਹੈ।
ਦੋ ਕੁ ਵਜੇ ਵੀ ਇਹ ਆਇਆ ਸੀ ਵੀ ਚਲੋ ਆਪਾਂ ਆਹ ਚੀਜ਼ ਲੈ ਕੇ ਆਉਣੀ ਆ, ਆਪਾਂ ਇੱਥੇ ਜਾ ਕੇ ਆਉਣਾ। ਫਿਰ ਅਸੀਂ ਅਕੈਡਮੀ 'ਚ ਗਏ, ਮਤਲਬ ਬੱਚਿਆਂ ਨਾਲ ਜਾਣ ਪਛਾਣ ਹੋਈ ਹੈ ਨਾ ਨਾਲ ਦੇ ਨਾਲ।
ਹੂੰ ਹੂੰ
ਫਿਰ ਉਹ ਤਾਂ ਦਿਨ ਆਈ ਲੰਘ ਗਿਆ। ਫਿਰ ਰਾਤ ਨੂੰ ਰੋਟੀ ਪਾਣੀ ਖਾ ਕੇ ਸੌਂ ਗਏ, ਚਲੋ ਭਾਈ ਸੁਬਾਹ ਪੰਜ ਵਜੇ ਕੰਮ 'ਤੇ ਜਾਣਾ।
ਸਵੇਰੇ ਪੰਜ ਵਜੇ ਕੰਮ ਤੇ।
ਅਤੇ ਮੇਰਾ ਉਹ ਹੈਂਡਬੈਗ ਵੀ ਉਵੇਂ ਪਿਆ, ਬਸ ਕੱਪੜੇ ਜਿਹੇ ਤੁਹਾਨੂੰ ਪਤਾ ਹੀ ਹੈ, ਤਿੰਨ ਚਾਰ ਦਿਨਾਂ ਬਾਅਦ ਕੰਮ ਰੁੜ ਪਿਆ ਸੀ।
ਬਸ ਵੀ ਉਦੋਂ ਬਾਅਦ ਮੰਨ ਲਓ ਵੀ ਕੰਮ ਜਾਂ ਵਧੀਆ ਰੁੜ ਪਿਆ, ਰੁੜ ਪਿਆ ਪੂਰਾ ਵਧੀਆ।
ਹਾਂ, ਪੂਰਾ ਵਧੀਆ ਵੀ ਬਾਬੇ ਦੀ ਕਿਰਪਾ ਨਾਲ ਚਲੋ ਨਾਂ ਬਣ ਗਿਆ ਬਾਈ ਦੀ ਬਦੌਲਤ ਹੈ ਨਾ, ਨਿਊਜ਼ੀਲੈਂਡ 'ਚ ਵਧੀਆ।
ਨਹੀਂ, ਅੱਜ ਬਈ ਆਪਾਂ ਜੇ ਗੱਲ ਕਰੀਏ, ਅੱਜ ਵੀ ਸਿੱਧੀ ਹੀ ਗੱਲ ਦੱਸ ਦਿੰਦੇ ਵੀ ਪਾਪਾ ਟੋਏ ਆਕਲੈਂਡ ਦੇ ਵਿੱਚ ਰੰਮੀ ਰੰਮੀ ਬਾਈ ਹੁੰਦੀ ਹੈ ਇਸ ਟਾਈਮ।
ਨਾ ਕਿੱਥੇ ਬਾਈ।
ਨਹੀਂ ਨਹੀਂ, ਨਾਂ ਦੀ ਗੱਲ ਨਹੀਂ ਬਾਈ, ਜਿਹੜੀ ਗੱਲ ਸੱਚਾਈ ਆ ਹਨਾ, ਵੀ ਇਸ ਟਾਈਮ ਦੱਸਣ ਦੀ ਗੱਲ ਆਪਾਂ ਦੱਸਦੇ ਹਾਂ ਵੀ ਹੁੰਦੀ ਆ ਤਾਂ ਹੁੰਦੀ ਆ ਬਾਈ।
ਅੱਛਾ,
ਸਹੀ ਗੱਲ ਆ।
ਤੁਸੀਂ ਬਾਈ ਕਿਹੜੇ ਸਾਲ ਦੇ ਵਿੱਚ ਇੱਥੇ ਆਏ ਸੀ?
ਮੈਂ ਦੋ ਹਜ਼ਾਰ ਸੋਲਾਂ ਚ ਬਾਈ।
ਦੋ ਹਜ਼ਾਰ ਸੋਲਾਂ 'ਚ।
ਹਾਂ, ਦੂਜੇ ਮਹੀਨੇ ਚ, ਫਰਵਰੀ ਦੇ।
ਫਿਰ ਤੁਹਾਨੂੰ ਹੋ ਗਏ ਵੀ ਅੱਠ ਨੌ ਨੌ ਸਾਲ ਹੋ ਗਏ।
ਹੂੰ ਪਰ ਮੈਂ ਮੰਨਦਾ ਵੀ ਮੈਂ ਮੈਨੂੰ ਹਜੇ ਤਿੰਨ ਕੁ ਸਾਲ ਹੋਏ ਆ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਇੰਡੀਆ ਸਟੱਕ ਹੋ ਗਿਆ ਸੀਗਾ, ਇੱਕ ਸਾਲ ਪੂਰਾ ਇੰਡੀਆ ਹੀ ਰਹਿ ਕੇ ਆਇਆ।
ਹੂੰ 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 ਹੂੰ
ਤਾਂ ਉਦੋਂ ਫਿਰ ਸਾਰਾ ਸਿਸਟਮ ਜ਼ੀਰੋ ਹੀ ਹੋ ਗਿਆ ਸੀ, ਜ਼ੀਰੋ ਛੱਡੋ ਮਾਈਨਸ ਹੀ ਹੋ ਗਿਆ ਸੀ।
ਹੂੰ ਹੂੰ ਹੂੰ
ਫਿਰ ਇੱਕ ਜਨਵਰੀ ਦੋ ਹਜ਼ਾਰ ਇੱਕੀ ਨੂੰ ਮੈਂ ਦੁਬਾਰਾ ਇੱਥੇ ਆਇਆ ਅਤੇ ਉਦੋਂ ਬਾਅਦ ਸਾਰਾ ਦੁਬਾਰਾ ਸ਼ੁਰੂ ਕੀਤਾ ਆ ਕੇ।
ਹੂੰ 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 ਵੀ ਅੱਜ ਕਹਿ ਲਈਏ ਬਾਬੇ ਦੇ ਹਿਸਾਬ ਨਾਲ ਵੀ ਵੀ ਕੰਮ ਲੋਟ ਹੈ।
ਠੀਕ ਆ, ਚੱਲੀ ਜਾਂਦਾ।
ਵੀ ਵਧੀਆ ਲੋਟ ਆ ਵੀ ਜਿੱਥੇ ਬੈਠੇ ਹੁਣ ਆਪਦੇ ਚ ਬੈਠੇ ਆ, ਐਂ ਨਹੀਂ
ਹਾਂ ਵੀ ਆਪਦੇ
ਸਹੀ ਗੱਲ ਹੈ।
ਵੀ ਕਿਤੇ ਜਾ ਕੇ ਬੈਠੇ ਆ, ਵੀ ਹੋਰ ਬੰਨੇ ਜਾ ਕੇ ਬੈਠੇ ਆ।
ਠੀਕ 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 ਹੈ, ਮਤਲਬ ਕਿ ਇੱਦਾਂ ਹੁਣ ਉਹ ਤਾਂ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਤਮੰਨਾ ਤਾਂ ਫਿਰ ਪੂਰੀ ਨਹੀਂ ਹੁੰਦੀ।
ਸਹੀ ਆ, ਸਹੀ ਆ ਬਾਈ। ਨਹੀਂ ਵੀ ਸੈਟਿਸਫਾਈ ਬੰਦਾ ਹੋਣਾ ਜ਼ਰੂਰੀ ਆ।
ਸੈਟਿਸਫਾਈਡ ਠੀਕ ਆ, ਜਿਹੜਾ ਹੈਗਾ ਬਸ ਸਹੀ ਹੈ, ਚੱਲੀ। ਜਿੰਨੀ ਕੁ ਮਿਹਨਤ ਕਰੀ ਜਾਂਦੇ ਉਨਾ ਕੁ ਫਲ ਮਿਲੀ ਜਾਂਦਾ, ਸਹੀ ਆ।
ਸਹੀ ਆ, ਸਹੀ ਆ। ਤੇ ਪੰਜਾਬ ਤੋਂ ਬਈ ਆਪਣਾ ਕਿਹੜਾ ਇਲਾਕਾ ਜੀ?
ਬਠਿੰਡਾ ਵੀਰੇ, ਦੋਨੇ ਅਸੀਂ ਬਠਿੰਡੇ ਤੋਂ ਹੀ ਆ।
ਅੱਛਾ, ਬਠਿੰਡੇ ਤੋਂ। ਫਿਰ ਬਠਿੰਡੇ ਤੋਂ ਇਕੱਠੇ ਹੋ ਗਏ।
ਦੋਨੇ ਬਠਿੰਡੇ, ਮੈਂ ਬਠਿੰਡੇ ਜ਼ਿਲ੍ਹੇ ਦਾ, ਪਿੰਡ ਆਈ ਮੇਰਾ ਨਾਲ ਦਿਆਲਪੁਰਾ ਮਿਰਜ਼ਾ, ਤਹਿਸੀਲ ਫੂਲ ਦਾ।
ਮੈਂ ਲੋਕਲ ਬਠਿੰਡੇ ਮਤੀ ਦਾਸ ਨਗਰ
ਠੀਕ ਹੈ। ਮਤੀ ਦਾਸ ਨਗਰ ਬਠਿੰਡੇ ਤੋਂ।
ਬਠਿੰਡੇ।
ਠੀਕ ਹੈ ਜੀ। ਤੇ ਸਟੱਡੀ ਵੀ ਬਾਈ ਫਿਰ ਤੁਸੀਂ ਉੱਥੇ ਬਠਿੰਡੇ ਕੀਤੀ ਹੋਣੀ ਹੈ?
ਸਟੱਡੀ ਵੀਰੇ ਟੈਂਨਥ ਤੱਕ ਤਾਂ ਮੇਰੀ ਬਠਿੰਡੇ ਹੀ ਆ, ਉਸ ਤੋਂ ਬਾਅਦ ਪਟਿਆਲੇ ਮੈਂ ਥਾਪਰ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀਗਾ। ਫਿਰ ਦੁਬਾਰਾ ਫਿਰ ਬਠਿੰਡੇ ਆ ਗਿਆ ਸੀਗਾ।
ਅੱਛਾ ਅੱਛਾ ਜੀ।
ਬਸ ਐਂ ਤੁਰੇ ਫਿਰਦੇ ਰਹੇ, ਉਸ ਤੋਂ ਬਾਅਦ ਦੋ ਤਿੰਨ ਸਾਲ ਵਿਹਲੇ ਰਹੇ, ਫਿਰ ਇੱਥੇ ਆ ਗਏ ਦੋ ਹਜ਼ਾਰ ਸੋਲਾਂ 'ਚ।
ਠੀਕ ਹੈ ਜੀ। ਹੂੰ ਹੂੰ। ਚਲੋ ਸਹੀ ਹੈ ਜੀ।
ਹੂੰ।
ਵੈਸੇ ਹੁਣ ਬਾਈ ਕੰਮਕਾਰ ਵੀ ਵਧੀਆ ਸਾਰਾ, ਤੇ ਤੁਸੀਂ ਭੰਗੜਾ ਅਕੈਡਮੀ ਵੀ ਰਨ ਕਰ ਰਹੇ ਹੋ, ਤੇ ਉਹਦੇ ਬਾਰੇ ਕੁਛ ਨਾ ਕੁਛ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ। ਭੰਗੜਾ ਵੀਰੇ, ਜਿਹੜੀ ਭੰਗੜਾ ਅਕੈਡਮੀ ਹੈ ਨਾ, ਉਹ ਐਂ ਆ ਵੀ ਉਹ ਉਹ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਅਸੀਂ ਖੋਲ੍ਹ ਲਈ, ਕਦੋਂ ਸ਼ੌਂਕ ਬਣ ਗਿਆ।
ਹੂੰ ਹੂੰ। ਹੂੰ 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 ਹੂੰ। ਹੂੰ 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 ਹੂੰ।
ਅਤੇ ਮਤਲਬ ਕਿ ਉਹ ਧੱਕੇ ਜਿਹੇ ਨਾਲ ਹੀ ਹੁੰਦਾ ਗਿਆ। ਜਿਵੇਂ ਇੰਡੀਆ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਮੈਂ ਲਾਸਟ ਭੰਗੜਾ ਪਾਇਆ ਸੀ ਕਾਲਜ ਦੇ ਵਿੱਚ, ਅਤੇ ਇਹ ਚੌਦਾਂ ਪੰਦਰਾਂ ਤਾਂ ਉਹ ਕਾਲਜ 'ਚੋਂ ਨਿਕਲ ਗਏ ਅਤੇ ਭੰਗੜੇ ਨਾਲੋਂ ਜਮਾਂ ਹੀ ਲਿੰਕ ਟੁੱਟ ਗਿਆ।
ਹੂੰ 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 ਹੂੰ।
ਸੋਲਾਂ 'ਚ ਇੱਥੇ ਆ ਕੇ ਫਿਰ ਮੈਂ ਇੱਕ ਟੀਮ ਜੁਆਇਨ ਕੀਤੀ, ਸਾਂਝ ਕਲੱਬ, ਉਹਨਾਂ 'ਚ ਭੰਗੜਾ ਪਾਇਆ, ਉਦੋਂ ਸਾਡੀ ਟੀਮ ਜਿੱਤੀ ਸੀਗੀ ਇੱਥੇ।
ਹੂੰ ਹੂੰ।
ਅਤੇ ਦੋ ਹਜ਼ਾਰ ਫਿਰ ਉੱਨੀ ਦੇ ਵਿੱਚ ਮੈਂ ਸਾਂਝ ਟੀਮ ਦੇ ਬੱਚਿਆਂ ਨੂੰ ਸਿਖਾਉਣ ਲੱਗ ਗਿਆ ਭੰਗੜਾ। ਬਸ ਫਿਰ ਉਦੋਂ ਫਿਰ ਉਹ ਥੋੜ੍ਹਾ ਜਿਹਾ ਨਾਲ ਬੱਚਿਆਂ ਦੇ ਨਾਲ ਅਟੈਚਮੈਂਟ ਹੁੰਦੀ ਗਈ। ਹੁਣ ਚਲੋ ਹੁਣ ਤਵੀਤੀ ਡਾਂਸ ਅਕੈਡਮੀ ਆ, ਉਹਨਾਂ ਨੂੰ ਭੰਗੜਾ ਸਿਖਾਉਣਾ ਗਾ ਮੈਂ, ਆਪਣਾ ਆਪਦੇ ਕਲੱਬ ਨੂੰ ਸਿਖਾਉਣਾ ਗਾ, ਅਤੇ ਫਿਰ ਇੱਕ ਵੂਮਨ ਕੇਅਰ ਟਰੱਸਟ ਆ, ਉਹਨਾਂ ਨੂੰ ਸਿਖਾਉਣੇ ਹੈਗੇ।
ਹੂੰ ਹੂੰ। ਹੂੰ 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 ਹੂੰ।
ਅਤੇ ਇੱਦਾਂ ਕਰਕੇ ਬਸ ਚੱਲੀ ਜਾਂਦਾ ਗਾ, ਚੱਲੀ ਜਾਂਦਾ।
ਵੀ ਚੱਲੀ ਜਾਂਦਾ ਬਾਈ ਕੰਮ ਸਾਰਾ ਵਧੀਆ।
ਹਾਂ, ਮਤਲਬ ਕਿ ਮੈਂ ਕੋਈ ਐਂ ਨਹੀਂ ਸੀਗਾ ਵੀ ਮੈਂ ਵੀ ਮੈਂ ਅਕੈਡਮੀ ਖੋਲ੍ਹਣੀ ਖੋਲ੍ਹਣੀ ਆ। ਉਹ ਫਿਰ ਜਦੋਂ ਮੈਂ ਸਿਖਾਉਣ ਲੱਗ ਗਿਆ ਤਾਂ ਫਿਰ ਮੈਨੂੰ ਐਂ ਲੱਗਿਆ ਵੀ ਚਲੋ ਵੀ ਹੁਣ ਆਪਦਾ ਹੀ ਨਾਲ ਨਾਲ ਸ਼ੁਰੂ ਕਰ ਲਈਏ।
ਹੂੰ ਹੂੰ। ਚਲੋ ਬਹੁਤ ਵਧੀਆ ਗੱਲ ਆ ਬਾਈ। ਤੇ ਮੇਰੇ ਦਿਮਾਗ 'ਚ ਹੁਣੀ ਇੱਕ ਗੱਲ ਆਈ ਹੈ ਬਾਈ, ਕਿਉਂਕਿ ਮੈਸੇਜ ਆਉਂਦੇ ਰਹਿੰਦੇ ਆ ਇੰਸਟਾ 'ਤੇ ਵੀ ਬਾਈ ਨੂੰ ਕਹਿ ਕੇ ਕੋਈ ਵੀਜ਼ਾ ਲਵਾ ਦੇ ਜਾਂ ਕੋਈ ਹੋਰ ਪਰਦੇਸੀ ਫੋਰਸ ਕਲੱਬ ਦੇ ਵਿੱਚ ਕਰਵਾ ਦੇ।
ਹਾਂਜੀ। <laughs> ਵੀਰੇ
ਬਾਈ ਤੂੰ ਜ਼ਰੂਰ ਸਾਰੀ ਗੱਲ ਦੱਸ ਦੇ ਵੀ ਬ- ਉਹ ਉਹਨਾਂ ਨੂੰ ਆਏ ਆ ਵੀ ਸਾਰੇ ਜਿਹੜੇ ਆਪਣੇ ਵੀਰ ਭਰਾ ਜਾਂ ਸਾਰੇ ਪੁੱਛਦੇ ਆ ਹਨਾ, ਵੀ ਸਿੰਗਰਾਂ ਨੂੰ ਸੱਦਦੇ ਆ ਹਨਾ, ਤੇ ਜਾਂ ਕੋਈ ਹੋਰ ਮ, ਆਉਂਦੇ ਆ ਹਨਾ, ਵੀ ਕੋਈ ਜਿਵੇਂ ਹੁਣ ਪਿੱਛੇ ਜੇ ਰਤਨ ਬਾਈ ਹੁਣੇ ਵੀ ਆ ਕੇ ਗਏ, ਸ਼ੌਂਕੀ ਸਰਦਾਰ ਨੂੰ ਵੀ ਤੁਸੀਂ ਸੱਦਿਆ, ਨਵਜੋਤ ਕੌਰ ਲੰਬੀ ਨੂੰ ਵੀ ਤੁਸੀਂ ਸੱਦਿਆ, ਤੇ ਹੋਰ ਬਹੁਤ ਸਾਰੇ ਤੁਸੀਂ ਬਾਈ ਬੁਲਾਏ ਆ ਹਨਾ।
ਕਿਹੜਾ ਵੀਜ਼ਾ ਵੀਰੇ? ਹਾਂਜੀ। ਪ੍ਰਮੋਟ ਕਰਦੇ ਹੈਂ ਹਾਂਜੀ। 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 ਉਹ ਉਹ ਤਾਂ ਵੀਰੇ ਉਹਦੇ 'ਚ ਐਂ ਆ ਵੀ ਸਾਡੇ ਕਲੱਬ ਦੀ ਪੂਰੀ ਟੀਮ ਹੈਗੀ। ਉਹਦੇ 'ਚ ਮੈਂ ਐਂ ਨਹੀਂ ਹੈਗਾ ਵੀ ਮੈਂ ਇਕੱਲਾ ਬੁਲਾ ਲੈਂਦਾ।
ਹੂੰ ਹੂੰ।
ਉਹ 'ਚ ਸਾਡੇ ਕਲੱਬ ਦੀ ਪੂਰੀ ਟੀਮ ਹੈਗੀ ਅਤੇ ਉਹ ਫਿਰ ਉਹ ਅਸੀਂ ਮਤਲਬ ਕਿ ਡਿਸਾਈਡ ਜਿਹਾ ਕਰ ਲੈਂਦੇ ਹੈਗੇ ਵੀ ਚਲੋ ਐਤਕੀ ਆਪਾਂ ਇਹਨਾਂ ਨੂੰ ਬੁਲਾ ਲੈਂਦੇ ਹਾਂ ਜਾਂ ਇਹਨਾਂ ਨੂੰ, ਕਿਉਂਕਿ ਜੇ ਆਪਾਂ ਬਾਹਲੇ ਜਣੇ ਬੁਲਾਉਣੇ ਫਿਰ ਉਹ ਖਰਚਾ ਬਹੁਤ ਹੋ ਜਾਂਦਾ।
ਹੂੰ ਹੂੰ।
ਤਾਂ ਇਹ ਤੁਹਾਨੂੰ ਪਤਾ ਵੀ ਇਹ ਕਲੱਬਾਂ ਵਾਲਾ ਕੰਮ ਆ ਜਿਹੜਾ, ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਪੱਲੇ ਹੀ ਲੱਗਦੇ ਆ ਹੈ ਨਾ।
ਹੂੰ ਹੂੰ। ਹਾਂ ਹਾਂ, ਉਹ ਤਾਂ ਬਾਈ ਹੈ, ਉਹ ਤਾਂ ਗੱਲ ਪੱਕੀ ਆ।
ਅਤੇ ਇੱਥੋਂ ਇਕੱਲਾ ਸਮਾਂ ਹੀ ਕੱਢੀ ਚੱਲੀ ਗਿਆ, ਇੰਨਾ ਹੀ ਬਹੁਤ ਆ।
ਅਤੇ ਫਿਰ ਤਾਂ ਕਰਕੇ ਉਹ ਕਲੱਬ ਦੀ ਜਿਹੜੀ ਪੂਰੀ ਕਮੇਟੀ ਹੈਗੀ, ਸਾਡੀ ਟੀਮ ਹੈਗੀ ਅੱਠ ਨੌ ਜਣਿਆਂ ਦੀ, ਅਤੇ ਅਸੀਂ ਫਿਰ ਉਹਦੇ 'ਚ ਦੇਖ ਲੈਂਦੇ ਹਾਂ ਵੀ ਇੱਕ ਬੰਦਾ ਜਾਂ ਦੋ ਬੰਦਾ, ਵੀ ਸਾਨੂੰ ਐਂ ਹੁੰਦਾ ਵੀ ਕੋਈ ਡਿਜ਼ਰਵਿੰਗ ਜਿਹਾ ਬੰਦਾ ਹੋਵੇ, ਵੀ ਜਿਹੜਾ ਪਹਿਲਾਂ ਆਇਆ ਵੀ ਨਾ ਹੋਵੇ, ਵੀ ਉਹ ਬੰਦਾ ਉਹਨੂੰ ਆਪਾਂ ਬੁਲਾਈਏ, ਵੀ ਨਾਲੇ ਤਾਂ ਉਹ ਬੰਦੇ ਦੀ ਰਿਸਪੈਕਟ ਹੋ ਜਾਂਦੀ ਹੈ ਵੀ ਹਾਂ ਵੀ ਮੈਨੂੰ ਮਾਣ ਬਖਸ਼ਿਆ ਵੀ ਮੈਨੂੰ ਬੁਲਾਇਆ, ਵੀ ਐਂ ਨਾ ਹੋਵੇ ਵੀ ਆਪਾਂ ਜਿਹੜਾ ਪਹਿਲਾਂ ਹੀ ਬਹੁਤ ਥਾਵਾਂ 'ਤੇ ਜਾ ਚੁੱਕਿਆ ਹੈ ਨਾ, ਉਹਨਾਂ ਨੂੰ ਤਾਂ ਬੁਲਾਉਣ ਵਾਲੇ, ਜਿਵੇਂ ਹੁਣ ਤਕੜੇ ਸਿੰਗਰ ਉਹਨਾਂ ਨੂੰ ਬੁਲਾਉਣ ਵਾਲੇ ਬਹੁਤ ਹੁੰਦੇ ਆ, ਤਾਂ ਸਾਨੂੰ ਐਂ ਹੁੰਦਾ ਵੀ ਜਿਹੜਾ ਨਹੀਂ ਆਇਆ ਪਹਿਲਾਂ ਜਾਂ ਨਹੀਂ ਆ ਸਕਦਾ, ਆਪਾਂ ਉਹਨੂੰ ਬੁਲਾ ਲਈਏ।
ਹੂੰ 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 ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਇੱਕ ਆਪਾਂ ਹੁਣ ਵਿੱਚ ਗੱਲਬਾਤ ਕਰਦੇ, ਇੱਕ ਆਪਾਂ ਦਰਸ਼ਕਾਂ ਤੋਂ ਵੀ ਥੋੜ੍ਹੀ ਰਾਏ ਲੈ ਲਈ ਬਈ, ਹੈ ਨਾ, ਵੀ ਹੁਣ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਸਿੰਗਰ ਵੀ ਸੱਦ ਰਹੇ ਹੋ ਅਤੇ ਕੁਛ ਆਪਣੇ ਜਿਵੇਂ ਹੁਣ ਸ਼ੌਂਕੀ ਸਰਦਾਰ ਹੋਣੇ ਵਧੀਆ ਚੀਜ਼ਾਂ ਪ੍ਰਮੋਟ ਕਰਦੇ ਆ, ਵਧੀਆ ਚੀਜ਼ਾਂ ਦਿਖਾਉਂਦੇ ਆ, ਹੈ ਨਾ, ਅਤੇ ਉਹਨਾਂ ਨੂੰ ਵੀ ਤੁਸੀਂ ਬੁਲਾ ਰਹੇ ਹੋ।
ਜੀ। ਹਾਂਜੀ। ਹਾਂਜੀ।
ਅਤੇ ਆਪਾਂ ਦਰਸ਼ਕਾਂ ਤੋਂ ਵੀ ਮਾੜਾ ਜਿਹਾ ਪੁੱਛਦੇ ਹਾਂ ਬਈ ਦਰਸ਼ਕੋ, ਜਿਹੜੇ ਤੁਸੀਂ ਦੇਖ ਰਹੇ ਹੋ, ਤੁਹਾਡੀ ਕੀ ਰਾਏ ਹੈ ਵੀ ਕਿਹਨੂੰ ਹੋਰ ਬੁਲਾਉਣਾ ਚਾਹੀਦਾ ਹੁਣ ਅੱਜ ਦੇ ਟਾਈਮ ਦੇ ਵਿੱਚ?
ਜਿਹੜਾ ਡਿਜ਼ਰਵਿੰਗ ਹੋਵੇ,
ਹਾਂ, ਕਾਬਲ ਜਿਹਾ ਹੋਵੇ।
ਹਾਂਜੀ, ਤੁਸੀਂ ਵੀ ਜ਼ਰੂਰ ਦੱਸਿਓ ਇਸ ਗੱਲ ਬਾਰੇ।
ਜਿਹੜਾ ਜਿਹੜਾ ਕਾਬਲ ਹੋਵੇ, ਕੋਈ ਇਹੋ ਜਿਹਾ ਬੰਦਾ ਨਾ ਹੋਵੇ ਬਾਅਦ 'ਚ ਸਾਨੂੰ ਹੀ ਗਾਲਾਂ ਦੇਈ ਜਾਣ।
ਹਾਂ,
ਹੈਂ।
ਉਹ ਤਾਂ ਉਹ ਤਾਂ ਗੱਲ ਬਈ ਤੁਹਾਡੀ ਸਹੀ ਆ, ਪਰ ਜੇ ਬਈ ਦਰਸ਼ਕਾਂ ਨੇ ਕਹਿ ਤਾ ਅਤੇ ਜ਼ਿਆਦਾ ਜਿਵੇਂ ਸਾਰਿਆਂ ਨੇ ਕਹਿ ਤਾ ਵੀ ਤੁਸੀਂ ਇਹਨੂੰ ਬੁਲਾਓ, ਫਿਰ ਆਪਾਂ ਕਿਵੇਂ ਉਸ ਵਾਸਤੇ ਕੁਛ ਨਾ ਕੁਛ ਕਰੀਏ।
ਬਾਕੀ ਬਾਈ ਕਹਿੰਦਾ ਵੀ
ਹਾਂ, ਕਰ ਸਕਦੇ ਹਾਂ, ਫਿਰ ਆਪਾਂ ਨੂੰ ਉਹ ਬੰਦੇ ਨਾਲ ਵੀ ਗੱਲ ਕਰਨੀ ਪਊਗੀ ਵੀ ਉਹ ਵੀ ਰਾਜੀ ਹੈਗਾ ਆਉਣ ਨੂੰ ਕਿ ਨਹੀਂ।
ਹੂੰ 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 ਹੂੰ
ਕਿਉਂਕਿ ਜਿਵੇਂ ਹੁਣ ਅਸੀਂ ਆਪਣਾ ਜਿਹੜਾ ਭੰਗੜੇ ਦਾ ਕੰਪੀਟੀਸ਼ਨ ਆ ਰਿਹਾ, ਉਦੋਂ ਅਸੀਂ ਇੱਕ ਦੋ ਗੈਸਟ ਨਾਲ ਗੱਲ ਕੀਤੀ ਸੀਗੀ ਅਤੇ ਉਹ ਬਿਜ਼ੀ ਇੰਨੇ ਹੈਗੇ, ਉਹ ਕਹਿੰਦੇ ਵੀ ਅਸੀਂ ਆ ਨਹੀਂ ਸਕਦੇ।
ਠੀਕ ਹੈ ਜੀ।
ਹਾਂਜੀ।
ਅਤੇ ਬਾਈ ਹੁਣ ਆਪਣੇ ਅੱਠ ਸਤੰਬਰ ਨੂੰ ਭੰਗੜਾ ਕੰਪੀਟੀਸ਼ਨ ਵੀ ਹੈਗਾ।
ਹਾਂਜੀ, ਭੰਗੜਾ ਕੰਪੀਟੀਸ਼ਨ ਵੀਰੇ ਅੱਠ ਸਤੰਬਰ ਨੂੰ।
ਇਹ ਬਾਈ ਪਿਛਲੇ ਸਾਲ ਵੀ ਕਰਾਇਆ ਸੀਗਾ ਕਿਵੇਂ?
ਹਾਂਜੀ, ਪਿਛਲੇ ਸਾਲ ਕਰਾਇਆ ਸੀਗਾ, ਉਦੋਂ ਸੁਖਜਿੰਦਰ ਲੋਪੋ ਵੀਰਾ ਅਤੇ ਜਗਦੀਪ ਥਲੀ ਬਾਈ ਅਤੇ ਇੱਕ ਭਾਈ ਗੁਰਤਾਜ ਸਿੰਘ ਜਗਰਾਉਂ ਵਾਲੇ, ਇਹ ਤਿੰਨੇ ਆਪਣੇ ਮੇਨ ਗੈਸਟ ਸੀਗੇ ਉਦੋਂ, ਅਤੇ ਹਰਦੇਵ ਮਾਹੀ ਨੰਗਲ ਬਾਈ, ਇਹ ਸੀਗੇ ਆਪਣੇ ਗੈਸਟ ਉਦੋਂ।
ਹੂੰ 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 ਹਾਂਜੀ ਹਾਂਜੀ।
ਆਪਣਾ ਉਦੋਂ ਆਪਾਂ ਪਹਿਲਾਂ ਸਟਾਰਟ ਕੀਤਾ ਸੀ, ਹੁਣ ਇਹ ਦੂਜਾ ਭੰਗੜਾ ਮੁਕਾਬਲਾ।
ਠੀਕ ਹੈ ਜੀ।
ਹਾਂਜੀ।
ਅਤੇ ਦਰਸ਼ਕਾਂ ਨੂੰ ਬਈ ਆਹ ਵੀ ਜ਼ਰੂਰ ਦੱਸੋ ਵੀ ਦੂਜੇ ਭੰਗੜੇ ਮੁਕਾਬਲੇ ਦੇ ਵਿੱਚ ਕੌਣ ਕੌਣ ਆ ਰਿਹਾ ਇੰਡੀਆ ਤੋਂ?
ਇੰਡੀਆ ਤੋਂ ਹਜੇ ਤਾਂ ਇੱਕ ਹੀ ਗੈਸਟ ਨੇ, ਰੁਪਿੰਦਰ ਕੌਰ ਸੰਧੂ ਜੀ, ਜਿਹੜੇ ਪੋਡਕਾਸਟ ਕਰਦੇ ਆ ਨਾ, ਤਾਂ ਉਹਨਾਂ ਨੂੰ ਤੁਸੀਂ ਦੇਖਿਆ ਹੋਣਾ ਗਾ YouTube ਵਗੈਰਾ 'ਤੇ ਵੀ ਦੇਖਿਆ ਹੋਣਾ, ਇੰਸਟਾ 'ਤੇ ਵੀ ਕਾਫੀ ਰੀਲਸ ਹੈਗੀਆਂ ਉਹਨਾਂ ਦੀਆਂ, ਵਧੀਆ ਗੱਲਾਂ ਬਾਤਾਂ ਕਰਦੇ, ਬਹੁਤ ਵਧੀਆ ਹੈਗੇ ਆ ਉਹ।
ਅੱਛਾ ਅੱਛਾ ਬਾਈ।
ਉਹ ਆ ਰਹੇ ਆ, ਹਜੇ ਤਾਂ ਇੱਕ ਹੀ ਆ, ਅਤੇ ਹਜੇ ਦੂਜੇ ਦਾ ਡਿਸਾਈਡ ਨਹੀਂ ਹੈਗਾ ਕੋਈ, ਹਜੇ ਤਾਂ ਇੱਕ ਹੀ ਗੈਸਟ ਨੇ ਸਾਡੇ।
ਠੀਕ ਹੈ, ਠੀਕ ਹੈ ਜੀ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਪਰਦੇਸੀ ਫੋਰਸ ਕਲੱਬ, ਪਰਦੇਸੀ ਮੀਡੀਆ ਆਪਣੇ ਸਾਰਾ ਹੁਣ ਕੁਛ ਨਾ ਕੁਛ ਰਲ ਮਿਲ ਕੇ ਕੀ ਕੁਛ ਅੱਗੇ ਕਰਨਾ ਚਾਹੁੰਦੇ ਆ ਬਈ, ਉਹ ਵੀ ਕੁਛ ਨਾ ਕੁਛ ਤੁਸੀਂ ਗੱਲਾਂ ਬਾਤਾਂ, ਕਿਉਂਕਿ ਪੋਡਕਾਸਟ ਦੇ ਵਿੱਚ ਕੁਛ ਨਾ ਕੁਛ ਗੱਲ ਨਿਕਲ ਜਾਂਦੀ ਹੁੰਦੀ ਹੈ ਅਤੇ
ਹਾਂਜੀ। ਅੱ ਅੱ
ਸਹੀ ਗੱਲ ਹੈ।
ਉਹ ਸਾਰਿਆਂ ਨੂੰ ਪਤਾ ਵੀ ਹੋਣੀ ਚਾਹੀਦੀ ਹੈ ਬਈ।
ਅੱਗੇ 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 ਬਾਈ ਹੁਣ ਅਸੀਂ ਸੋਚ ਰਹੇ ਹਾਂ ਸਪੋਰਟਸ ਦੇ ਵਿੱਚ ਕਰਨ ਨੂੰ, ਸਪੋਰਟਸ ਦੇ ਵਿੱਚ ਕਰਨ ਨੂੰ, ਅਤੇ ਜਿਹੜੇ ਸਾਡੇ ਕਲੱਬ ਦੇ ਬੱਚੇ ਹੈਗੇ ਉਹਨਾਂ 'ਚ ਉਹਨਾਂ ਨੂੰ ਅਸੀਂ ਬੋਲੀਆਂ ਪਾਉਣੀਆਂ,
ਹੂੰ ਹੂੰ।
ਗਾਉਣਾ ਅਤੇ ਇੰਸਟਰੂਮੈਂਟ ਪਲੇਅ ਕਰਨੇ, ਜਾਂ ਜਿਵੇਂ ਹੁਣ ਤੁਸੀਂ ਹੋਸਟ ਕਰ ਰਹੇ ਹੋ, ਹੋਸਟ ਕਰਾਉਣਾ, ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਫਿਰ ਟਰਾਈ ਕਰਾਂਗੇ ਹਜੇ ਵੀ ਜੇ ਮਤਲਬ ਕਿ ਪਰਮਾਤਮਾ ਨੇ ਚਾਹਿਆ ਤਾਂ ਅਸੀਂ ਥੀਏਟਰ ਵਾਲੇ ਪਾਸੇ ਵੀ, ਕਿਉਂਕਿ ਮੈਨੂੰ ਤਾਂ ਉਹਦੇ 'ਚ ਐਕਸਪੀਰੀਅੰਸ ਹੈ ਨਹੀਂ,
ਹਾਂਜੀ ਹਾਂਜੀ।
ਹੂੰ।
ਹੂੰ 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 ਹੂੰ।
ਐਕਸਪੀਰੀਅੰਸ ਤਾਂ ਮੈਨੂੰ ਇੰਸਟਰੂਮੈਂਟਸ 'ਚ ਵੀ ਨਹੀਂ ਹੈਗਾ ਉਹਦੇ 'ਚ, ਪਰ ਸਾਡੇ ਕੋਲ ਸ਼ੰਮੀ ਹੈਗਾ।
ਹਾਂ ਹਾਂ।
ਸ਼ੰਮੀ ਨੇ ਢੋਲ ਵੀ ਸਿਖਾ ਦੇਣਾ, ਬੁਗਚੂ ਵੀ ਸਿਖਾ ਦੇਣਾ, ਤਬਲਾ, ਸਾਰਾ ਕੁਛ ਇਹਨੇ ਸਿਖਾ ਦੇਣਾ, ਵੀ ਸਾਡੇ ਕੋਲ ਹੈਗਾ ਇੱਕ ਬੰਦਾ ਸਿਖਾਉਣ ਨੂੰ।
ਠੀਕ ਹੈ ਬਾਈ। ਹੂੰ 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 ਹੂੰ।
ਹੂੰ।
ਅਤੇ ਥੀਏਟਰ ਵਾਲਾ ਬੰਦਾ ਜੇ ਸਾਨੂੰ ਕੋਈ ਮਿਲ ਗਿਆ ਤਾਂ ਅਸੀਂ ਉਹ ਵੀ ਕਰਾਂਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਨਾਲ ਸਪੋਰਟਸ ਦੇ ਵਿੱਚ ਟਰਾਈ ਕਰਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ, ਵੀ ਪੂਰਾ ਉਪਰਾਲਾ ਕਰ ਰਹੇ ਹੋ ਵੀ ਤੁਸੀਂ ਇੱਥੇ ਰਹਿ ਕੇ ਵੀ ਵੀ ਪੰਜਾਬ ਵਰਗਾ ਮਾਹੌਲ ਇੱਥੇ ਵੀ ਵੀ ਹੋਵੇ।
ਟਰਾਈ ਕਰੀ ਜਾਂਦੇ ਹਾਂ ਬਾਈ।
ਨਹੀਂ ਨਹੀਂ ਬਾਈ, ਟਰਾਈ ਕੀ, ਦੇਖੀ ਜਾਂਦੇ ਆ ਸਾਰੇ, ਬਹੁਤ ਵਧੀਆ ਸਾਰਾ ਕੁਝ ਹੋ ਰਿਹਾ,
ਹਾਂ, ਟਰਾਈ ਜਿੰਨਾ ਕੁ ਜਿੰਨਾ
ਉਹ ਤਾਂ ਬਾਈ ਜਦੋਂ ਮਿਹਨਤ ਨੂੰ ਫਲ ਮਿਲੂਗਾ
ਬਹੁਤ ਵਧੀਆ ਚੱਲ ਰਿਹਾ।
ਹਾਂ
ਉਦੋਂ ਦੇਖਾਂਗੇ, ਹਜੇ
ਹੂੰ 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 ਹੂੰ।
ਰਲ ਮਿਲ ਕੇ ਸਾਰੇ ਜਣੇ ਨਾ,
ਤਾਂ ਠੀਕ ਹੈ ਨਾ। ਹਾਂ।
ਹੂੰ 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 ਹੂੰ।
ਕਿਉਂਕਿ ਟੀਮ ਵਧੀਆ ਹੈਗੀ, ਸਾਰੇ ਜਣੇ ਨਾਲ ਹੈਗੇ ਜਿਹੜੇ ਉਹ ਮਤਲਬ ਕਿ ਵਧੀਆ ਹੈਗੇ। ਜਿਵੇਂ ਹੁਣ ਸ਼ੰਮੀ ਆ, ਸ਼ੰਮੀ ਨੂੰ ਬਾਈ ਨੂੰ ਪਤਾ ਵੀ ਹੁਣ ਵੀ ਆਪਦੀ ਜਿਵੇਂ ਹੁਣ ਅਸੀਂ ਜੇ ਕਲਾਸ ਦੇ ਵਿੱਚ ਮੈਂ ਨਹੀਂ ਵੀ ਹੋਵਾਂ,
ਹੂੰ ਹੂੰ।
ਹੂੰ।
ਅੱਜ ਸ਼ਾਮ ਨੂੰ ਜਿਵੇਂ ਕਲਾਸ ਸੀਗੀ ਛੇ ਤੋਂ ਅੱਠ, ਮੈਂ ਤਾਂ ਗਿਆ ਸੱਤ ਵਜੇ, ਫਿਰ ਇਹਨੇ ਇਕੱਲੇ ਨੇ ਕਲਾਸ ਲਈ।
ਹੂੰ ਹੂੰ। ਹੂੰ ਹੂੰ। ਅੱਛਾ, ਵੀ ਸਾ- ਸਾਂਭ ਲੈਂਦਾ ਪੂਰਾ, ਵੀ ਮੁੰਡਾ
ਹਾਂ,
ਸਾਂਭ ਲੈਂਦਾ
ਸਾਊ ਆ ਵੀ ਸਾਂਭ ਲੈਂਦਾ, ਵੀ ਗੱਲ ਉਹ ਆ।
ਸਾਊ ਹੈਗਾ ਜੀ।
ਨਹੀਂ ਨਹੀਂ, ਸਹੀ ਆ ਬਾਈ।
ਫਿਰ ਇੱਦਾਂ ਸਿਸਟਮ।
ਹਾਂ
ਤੇ ਬਾਈ ਫਿਰ ਆਪਾਂ ਵੀ ਜੇ ਕਲਾਸ ਬਾਈ ਲਵਾਉਂਦਾ ਵੀ ਆ ਤੁਹਾਡੇ ਹੋਣ ਤੋਂ ਬਾਅਦ ਵੀ ਹਨਾ, ਜਾਂ ਪਹਿਲਾਂ ਵੀ, ਤਾਂ ਆਪਾਂ ਕੁਛ ਨਾ ਕੁਛ ਚੈੱਕ ਕਰਕੇ ਦੇਖੀ ਬਾਈ ਤੂੰ ਪਹਿਲਾਂ ਆਪਾਂ ਬੌਚੂ ਵਜਵਾ ਕੇ ਦੇਖਦੇ ਆਂ ਵੀ ਕਿਵੇਂ ਲੱਗਦਾ।
ਬੁੱਕ 'ਚ ਬਹੁਤ ਘੈਂਟ ਵਜਾਉਂਦਾ ਬਾਈ,
ਆ ਜਾ ਫਿਰ ਬਾਈ, ਢੋਲ ਵੀ ਤੇ ਬੌਚੂ ਵੀ।
ਹਾਂ।
ਲੈ ਬਈ ਮਿੱਤਰੋ, ਦੇਖਦੇ ਆ ਹੁਣ
ਬੁੱਕਚੂ ਬਣਾਵਾਂ ਸੁਣਾਈਏ ਕਿ ਫਿਰ ਨਾਲ ਬੋਲੀਆਂ ਵੀ ਸੁਣਾਈਏ?
ਬੋਲੀਆਂ ਵੀ ਸੁਣਾ।
ਬੋਲੀਆਂ ਵੀ ਸੁਣਾਉਣੀਆਂ ਬਾਈ, ਬੌਚੂ ਵੀ, ਫਿਰ ਮੈਂ ਵੀ ਵਿੱਚ ਕਲਾਕਾਰੀ ਕਰਕੇ ਦੇਖੂੰਗਾ। ਇਹ ਜੀ ਗੱਲ ਨਹੀਂ, ਮੇਰੀ ਜਿੰਨੀ ਕਲਾਕਾਰੀ ਮੈਂ ਵੀ ਕਰੂੰਗਾ।
ਸੋ ਬੋਲੀ ਪਾ ਦਿੰਦੇ ਨਾਲ ਬੁੱਕਚੂ।
ਖਿੱਚ ਖਿੱਚ ਬਾਈ, ਖਿੱਚ ਕੇ ਜਮਾਂ।
ਹੋ ਕੱਲ ਮੁੰਡਿਆਂ ਨੇ ਦੱਸਿਆ ਮੈਨੂੰ ਮਿਲਣ ਮੇਲ ਵਿੱਚ ਆਈ, ਬਈ ਉੱਚਾ ਲੰਮਾ ਕਦ ਵਾਂਗ ਸਰੂ ਦੇ। ਹੋਏ ਉੱਚਾ ਲੰਮਾ ਕਦ ਵਾਂਗ ਸਰੂ ਦੇ, ਖੋਟ ਜਵਾਨੀ ਦਾਈ, ਬਈ ਮੱਥਾ ਤਾਂ ਉਹਦਾ ਇਉਂ ਸੀ ਜਗਦਾ।
ਬੱਲੇ ਬੱਲੇ ਬੱਲੇ।
ਹੋ ਮੱਥਾ ਤਾਂ ਉਹਦਾ ਇਉਂ ਸੀ ਜਗਦਾ, ਜਗਦੀਆਂ ਜਿਵੇਂ ਮਜੀਠਾਂ, ਬਈ ਇੱਕ ਦੂਜੀ ਨੂੰ ਪਾਈਆਂ ਵੇਖ ਕੇ। ਹੋ ਇੱਕ ਦੂਜੀ ਨੂੰ ਪਾਈਆਂ ਵੇਖ ਕੇ ਕਰਦੀ ਮੇਲਣੇ ਰੀਸਾਂ, ਬਈ ਲੀੜਾ ਲੱਤਾ ਲੈ ਲਿਆ ਪਸੰਦ ਕਰਕੇ। ਹੋ ਜੋ ਡਾਡੇ ਨੂੰ ਪਾਵੇ ਗੁਰੂ ਬੰਦ ਮੇਲਣ ਦੇ, ਰਲ ਕੇ ਰੂਪ ਨੇ ਨਾਲ ਗੁਰੂ ਬੰਦ ਮੇਲਣ ਦੇ, ਰਲ ਕੇ ਰੂਪ ਦੇ ਨਾਲ ਗੁਰੂ ਬੰਦ ਮੇਲਣ ਦੇ, ਰਲ ਕੇ ਰੂਪ ਦੇ ਨਾਲ ਗੁਰੂ ਬੰਦ ਮੇਲਣ ਦੇ, ਤੋੜਾ ਵੀ ਤੋੜਾ ਵੀ ਏ।
ਇਹ ਹਾਂ, ਅੱਗੇ ਤੋਂ ਰਿਕੁਐਸਟ ਹੈ, ਉਹ ਬੋਲੀ ਪਾਇਆ ਕਰ ਜਿਹੜੀ ਸਾਨੂੰ ਵੀ ਆਉਂਦੀ ਹੋਵੇ,
ਲੈ ਬਈ ਇੱਕ ਇੱਕ ਹੋਰ ਸੁਣਾ ਦੇ ਫਿਰ, ਸੁਣਾ ਫਿਰ ਇੱਕ ਹੋਰ
ਜਿਹੜੀ ਅਸੀਂ ਵੀ ਆਪਦੇ ਉਹ ਥੋੜਾ ਜਿਹਾ ਕਿਉਂਦੇ
ਚਲੋ, ਕਿਉਂਕਿ
ਵੀ ਅਸੀਂ ਚੱਕ ਲਈਏ।
ਕੀੜੇ ਜਿਹੇ ਸ਼ਾਂਤ ਕਰ ਲਿਆ
ਉਹ ਹਾਂ
ਹਾਂ, ਇਹ ਸ਼ਬਦ ਬਾਹਲੇ ਭਾਰੇ ਚੱਕੀ ਫਿਰਦਾ ਪਤੰਦਰ, ਹੁਣ ਸਾਨੂੰ ਬਈ
ਕਰੀਏ।
ਹਾਂ
ਆਉਂਦੇ ਨਹੀਂ, ਸਾਡੇ ਮੂੰਹ 'ਚੋਂ ਅੜ ਜਾਂਦੇ, ਫਿਰ ਕੀ ਕਰੀਏ।
ਬਹੁਤ ਮੁੰਡਿਆਂ ਦੇ ਨਾ ਦਿਮਾਗਾਂ ਦੇ ਵਿੱਚ ਇੱਕ ਇੱਕ ਬੋਲੀ ਜਦੋਂ ਵਿਆਹਾਂ ਦੇ ਵਿੱਚ ਜੀ ਪਾਉਂਦੇ ਹੁੰਦੇ ਆ ਯਾਰ, ਛੜਿਆਂ ਵਾਲੀ ਬੋਲੀ ਪਾ ਦੇ,
ਹੂੰ
ਹੂੰ ਹੂੰ ਹੂੰ ਹੂੰ।
ਤੇ ਉਹ ਹਰ ਇੱਕ ਮੁੰਡਾ ਚਾਹੇ ਵਿਆਹ ਹੈ ਤੇ ਚਾਹੇ ਛੜਾ ਹੁੰਦਾ, ਉਹਨੇ ਸਵਾਦ ਜਿਹਾ ਲਈ ਜਾਣਾ ਹੁੰਦਾ ਗਾ,
ਨਾ
ਹੂੰ ਹੂੰ।
ਤੇ ਉਹ ਹਰ ਇੱਕ ਦੀ ਜ਼ਬਾਨ ਤੇ ਆ। ਫਿਰ ਮੈਂ ਤੁਹਾਨੂੰ ਛੜਿਆਂ ਵਾਲੀ ਬੋਲੀ ਸੁਣਾਉਣਾ।
ਸੁਣਾ।
ਸੁਣਾ ਦੇ ਫਿਰ।
ਹੋ
ਲੈ ਬਈ ਛੜਿਆਂ ਤੋਂ ਪਹਿਲਾਂ ਆਪਾਂ ਮਾੜੀ ਗੱਲ ਕਰ ਲਈਏ ਵੀ ਛੜਿਓ ਗੌਰ ਨਾਲ ਸੁਣ ਲਿਓ, ਹੁਣ ਆਹ ਬੋਲੀ ਤੁਹਾਡੇ ਤੇ ਢੁੱਕਦੀ ਹੈ ਤੇ ਲੱਗਦੀ ਹੈ।
ਹੋ ਛੜਾ ਛੜੇ ਨੂੰ ਦੇਵੇ ਦਲੀਲਾਂ, ਆਪਾਂ ਵਿਆਹ ਕਰਵਾਈਏ ਬਈ ਜਿਹੜੀ ਆਪਾਂ ਵਿਆਹ ਕੇ ਲਿਆਈਏ। ਹੋ ਜਿਹੜੀ ਆਪਾਂ ਵਿਆਹ ਕੇ ਲਿਆਈਏ, ਛੱਜ ਟੁਮਾਂ ਦਾ ਪਾਈਏ, ਗੱਡੀ ਵਿੱਚ ਰੋਂਦੀ ਦੇ ਨਾਲ ਰੋਣ ਲੱਗ ਜਾਈਏ, ਗੱਡੀ ਵਿੱਚ ਰੋਂਦੀ ਦੇ ਨਾਲ ਰੋਣ ਲੱਗ ਜਾਈਏ, ਗੱਡੀ ਵਿੱਚ ਰੋਂਦੀ ਦੇ ਨਾਲ ਰੋਣ ਲੱਗ ਜਾਈਏ, ਗੱਡੀ ਵਿੱਚ ਰੋਂਦੀ ਦੇ। ਹੋ ਥੋੜਾ ਵੀ ਥੋੜਾ ਵੀ ਤੇ
ਇੱਥੇ ਇੱਥੇ ਰੱਖ ਲਓ ਬਾਈ, ਇੱਥੇ ਰੱਖ ਲਓ। ਆ ਜਾਓ ਆ ਜਾਓ, ਆ ਜਾ ਬਈ, ਆ ਜਾ, ਤੂੰ ਵੀ ਆ ਜਾ, ਆ ਜਾ।
ਆਇਆ ਕੁਨਾਲ ਨਾਲ ਹੀ।
ਚੱਲਦੇ ਪੋਡਕਾਸਟ
ਲਓ ਬਈ, ਚੱਲਦੇ ਪੋਡਕਾਸਟ ਦੇ ਵਿੱਚ ਪੀਜ਼ਾ ਵੀ ਆ ਗਿਆ ਤੇ ਪਰ ਹਜੇ ਨਹੀਂ, ਹਜੇ ਥੋੜੀਆਂ
ਸਾਡੇ ਬਾਅਦ ਚ
ਦੇਖੋ, ਹਜੇ ਤਾਂ ਸਾਨੂੰ
ਬਹੁਤਾਂ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਹਜੇ ਰਹਿੰਦੀਆਂ।
ਇਹ ਇੱਧਰ ਆਇਆ ਕੁਨਾਲ ਬਾਈ।
ਆ ਜਾ, ਆ ਜਾ ਬਈ, ਆ ਜਾ, ਆ ਜਾ, ਆ ਜਾ ਇੱਧਰ।
ਇੱਧਰ ਆ, ਹਜੇ ਤਾਂ ਸਾਨੂੰ ਦੋ ਬੋਲੀਆਂ ਹੀ ਸੁਣਾਈਆਂ ਤਾਂ ਪੀਜੇ ਦੀ ਬਰਸਾਤ ਹੋ ਗਈ।
ਹਾਂ,
ਠੀਕ ਹੈ ਨਾ?
ਇਹ
ਦੇਖੋ ਵੀ ਬਣ ਗਈ ਗੱਲ।
ਹਾਂ,
ਇਹ ਇਹ ਸਾਡੇ ਕਲੱਬ ਦਾ ਮੇਨ ਮੈਂਬਰ ਹੈਗਾ ਕੁਨਾਲ, ਜੌਬ ਫਿਨਿਸ਼ ਕਰਕੇ ਆਇਆ ਹੁਣੀ ਤੇ ਸਿੱਧਾ ਇੱਥੇ ਹੀ ਆ ਗਿਆ,
ਬੱਲੇ ਬਈ ਬੱਲੇ, ਕੰਮ ਆਇਆ, ਕੰਮ ਆਇਆ ਪੂਰਾ ਮੁੰਡਾ ਬਈ।
ਹੋਰ
ਹੋਰ ਬਈ ਠੀਕ ਹੈ? ਸਤਿ ਸ੍ਰੀ ਅਕਾਲ ਜੀ।
ਬਾ ਵਧੀਆ, ਸਤਿ ਸ਼੍ਰੀ ਅਕਾਲ ਜੀ।
ਹੋਰ ਬਈ ਠੀਕ ਠਾਕ, ਵਧੀਆ?
ਸਭ ਵਧੀਆ ਜੀ, ਸਭ ਵਧੀਆ ਚੱਲੀ ਜਾਂਦਾ ਬਾਬੇ ਦੀ ਕਿਰਪਾ ਆ।
ਕਿਵੇਂ ਚੱਲਦਾ ਕੰਮ ਕਾਰ? ਚਲੋ ਵਧੀਆ ਵਧੀਆ।
ਪੀਜ਼ਾ ਲੈ ਕੇ ਆਇਆ।
ਚਲੋ ਬਈ ਮੌਕੇ ਤੇ ਆ ਗਿਆ ਜਮੈਣ ਹੈ। ਨਹੀਂ ਨਹੀਂ ਸਹੀ ਹੈ ਬਈ।
ਤਾਂ ਜਲਦੀ ਫਿਨਿਸ਼ ਕਰਤਾ ਕੰਮ ਹੈ।
ਤੇ
ਹਾਂਜੀ।
ਸਾਡੇ
ਚਲ ਇਹ ਸ਼ਮੀ ਬਾਈ ਹੁਣ ਢੋਲ ਵੀ, ਢੋਲ ਵੀ ਬਾਈ ਦਰਸ਼ਕਾਂ ਨੂੰ ਵੀ ਜਾ ਕੇ ਦਿਖਾ, ਐਂ ਤਾਂ ਨਹੀਂ ਗੱਲ ਬਣਦੀ। ਜੇ ਹੁਣ ਤੂੰ ਬੌਕਚੂ ਵਜਾਇਆ ਤਾਂ ਫਿਰ ਆਹ ਜਿਹੜੀ ਸਾਹਮਣੇ ਚੀਜ਼ ਪਈ ਇਹ ਨਹੀਂ ਆਪਾਂ ਰੱਖਣੀ ਹੈ, ਕੱਢ ਲਾ ਬਈ, ਰੱਖ ਨਾ ਹੁਣ।
ਕੱਢ ਲਾ ਸੰਦੂਕ।
ਹੋਰ ਮੈਂ ਵੀ ਫਿਰ ਕੋਈ ਇੱਕ ਅੱਧੀ ਬੋਲੀ ਦੇਖਾਂ ਫਿਰ।
ਹਾਂ, ਥੋੜਾ
ਲੈ ਵੀ ਮਿੱਤਰੋ ਆਪਾਂ ਵੀ ਪਾਵਾਂਗੇ, ਪਹਿਲਾਂ ਬਾਈ ਤੋਂ ਢੋਲ ਦੇਖਦੇ ਆਂ ਵੀ ਢੋਲ ਵਜਾਉਂਦਾ, ਫਿਰ ਆਪਾਂ ਇੱਕ ਅੱਧੀ ਬੋਲੀ ਚੱਕਾਂਗੇ। ਮੈਂ ਫੋਨ ਤੇ ਦੇਖ ਕੇ ਚੱਕੂੰਗਾ ਬਈ, ਐਂ ਔਖਾ ਕੰਮ। ਕਿਉਂ ਬਾਈ ਹੁਣ ਤੇਰਾ ਪ੍ਰੋਫੈਸ਼ਨਲ ਕੰਮ ਹੈ, ਤੂੰ ਤਾਂ ਹੁਣ ਇੱਥੇ ਨਿਊਜ਼ੀਲੈਂਡ ਦੇ ਵਿੱਚ ਪਾ ਰੱਖੀ ਧੱਕ ਸਾਰੇ ਪਾਸੇ, ਹੁਣ ਤੈਨੂੰ ਤਾਂ ਪਤਾ।
ਠੀਕ। ਧੰਨਵਾਦ ਜੀ, ਧੰਨਵਾਦ ਤੁਹਾਡੇ।
ਨਿਊਜ਼ੀਲੈਂਡ ਦੇ ਵਿੱਚ ਸ਼ੰਮੀ ਸ਼ੰਮੀ ਹੋਈ ਪਈ ਆ।
ਹਾਂ, ਸ਼ੰਮੀ ਸ਼ੰਮੀ ਹੋਈ ਪਈ ਆ।
ਕਿਆ ਬਾਤ, ਨੱਚਣ ਨੂੰ ਜੀ ਕਰਿਆ ਉਹਦਾ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ, ਮੈਂ ਕਹਿੰਦਾ ਵੀ ਪੂਰਾ ਐਨ ਘੈਂਟ।
ਜਦੋਂ ਜਦੋਂ ਅਸੀਂ ਕਲਾਸ 'ਚ ਨਹੀਂ ਹੁੰਦੇ,
ਬਹੁਤ।
ਹੂੰ ਹੂੰ
ਜਦੋਂ ਤੱਕ ਗਾਣੇ ਚੱਲਦੇ ਹੋਣ
ਹਾਂ,
ਹੂੰ ਹੂੰ
ਤੇ ਮੈਂ ਸ- ਜਦੋਂ ਮੈਂ ਸਿਖਾਉਣਾ, ਮੈਂ ਇੱਕ ਵਾਰੀ ਐਂ ਸਟੈਪ ਕਰਕੇ ਦੱਸ ਦਿੰਦਾ ਵੀ ਆਹ ਸਟੈਪ। ਜਦੋਂ ਇਹ ਢੋਲ ਤੇ ਹੁੰਦਾ ਤੇ ਫਿਰ ਮੈਂ ਨਾਲ ਹੀ ਲੱਗਿਆ ਰਹਿੰਦਾ।
ਹੂੰ ਹੂੰ ਯਾਰ ਬਾਈ ਢੋਲ ਨਾ ਇੱਕ ਇਹੋ ਜਿਹੀ ਚੀਜ਼ ਹੈ
ਉਦੋਂ ਪੂਰ
ਹਾਂ,
ਵੀ
ਹਾਂ
ਫਿਰ ਫਿਰ ਮੈਂ ਸ਼ੰਮੀ ਨੂੰ ਬੋਲਦਾ, ਸ਼ੰਮੀ ਹੋਰ ਭਰ ਕੇ ਆਉਣ ਦੇ, ਹੋਰ ਭਰ ਕੇ ਆਉਣ ਦੇ।
ਵੀ ਇੱਕ ਬਾਈ ਗੱਲ ਹੈ ਵੀ ਢੋਲ ਇੱਕ ਇਹੋ ਜਿਹੀ ਚੀਜ਼ ਹੈ ਵੀ ਬੰਦਾ ਜੇ ਕਿਤੇ ਚੱਲਦਾ ਵੀ ਹੁੰਦਾ ਸੀ ਨਾ ਜਿਵੇਂ ਵਿਆਹ ਦੇ ਵਿੱਚ, ਜਿਵੇਂ ਕੋਈ ਪਿੰਡ ਦੇ ਵਿੱਚ, ਤਾਂ ਬੰਦਾ ਮੈਂ ਕਹਿੰਦਾ ਵੀ ਘਰੇ ਖੜਾ ਵੀ ਨੱਚਦਾ ਹੁੰਦਾ। ਢੋਲ ਇੱਕ ਇਹੋ ਜਿਹੀ ਚੀਜ਼ ਆ।
ਮੱਲੋ ਮੱਲੀ ਪੈਰ ਮਤਲਬ ਕਿ ਪੱਬ ਚੱਲ ਪੈਂਦੇ ਆ।
ਹਾਂਜੀ ਹਾਂਜੀ।
ਢੋਲ ਹੈ ਹੀ ਐਸਾ ਚੀਜ਼ ਆ, ਕਿਉਂਕਿ ਹੁਣ ਇੱਥੇ ਮਤਲਬ ਕਰੇਜ਼ ਬਹੁਤ ਵਧੀਆ ਬਣ ਗਿਆ।
ਹੂੰ ਹੂੰ ਹੂੰ
ਪਹਿਲਾਂ ਕੀ ਸੀਗਾ, ਹੁਣ ਜਿਵੇਂ ਮੇਰੇ ਸੇ ਆਉਣ ਤੋਂ ਪਹਿਲਾਂ ਚਲੋ ਬਹੁਤ ਵਧੀਆ ਇੱਥੇ ਸਾਰੀ ਕਲਾਕਾਰ ਆ, ਵਧੀਆ ਮਤਲਬ ਜਾਂ ਕਹ ਲਓ ਵੀ ਗਾਣਿਆਂ ਤੇ ਭੰਗੜਾ ਪਾਉਂਦੇ ਆ।
ਹੂੰ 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 ਹੂੰ
ਪਰ ਜਦੋਂ ਦੇ ਕਲਾਸ ਦੇ ਵਿੱਚ ਸ਼ੁਰੂ ਕੀਤਾ ਗਾ ਢੋਲ ਢੋਲ ਤੇ ਭੰਗੜਾ ਪਾਉਣਾ, ਤੇ ਮਤਲਬ ਸਾਡੀਆਂ ਸੀਨੀਅਰ ਜਿਹੜੀਆਂ ਕੁੜੀਆਂ ਨੇ ਉਹ ਤਾਂ ਪਾਉਂਦੀਆਂ ਪਾਉਂਦੀਆਂ, ਨਾਲ ਛੋਟੇ ਬੱਚਿਆਂ 'ਚ ਵੀ ਇੰਟਰਸਟ ਇੰਨਾ ਕੁ ਜ਼ਿਆਦਾ ਵਧਿਆ ਹੋਇਆ ਹੈਗਾ ਵੀ ਅਸੀਂ ਲਾਈਵ ਕਰਨਾ ਢੋਲ 'ਤੇ ਹੀ ਕਰਨਾ, ਕਿਉਂਕਿ ਉਹਦੇ ਨਾਲ ਹੁਣ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੀ ਜਾਂਦਾ। ਨਾਲੇ ਜਿੱਦਾਂ ਜਿੱਥੇ ਵੀ ਕਹੋ ਸਟਾਪ ਮਤਲਬ, ਤੇ ਇਹਦੇ ਨਾਲ ਜਿਹੜੀ ਆ ਲਹਿਰ ਆ ਉਹ ਅਲੱਗ ਹੀ ਹੈਗੀ, ਹਾਂ, ਉਹਦਾ
ਦੁੱਗਣੀ ਬਣ ਜਾਂਦੀ ਹੈ।
ਮੱਲੋ ਮੱਲੀ ਜੀ ਕਰਦਾ
ਮੱਲੋ ਮੱਲੀ ਮੱਲੋ ਮੱਲੀ ਜੀ ਕਰਦਾ।
ਨਾਚ ਹੋਰ ਬਣ ਜਾਂਦਾ ਗਾ, ਉਹਦੀ ਲਹਿਰ ਹੋਰ ਬਣ ਜਾਂਦੀ ਹੈ। ਸੋ ਬੋਲੀਆਂ ਵਾਲੇ ਨੇ ਤਾਂ ਬੋਲੀਆਂ ਤੁਹਾਨੂੰ ਪਤਾ ਹੀ ਹੈ, ਜਦੋਂ ਢੋਲ ਵੱਜਣ ਲੱਗ ਗਿਆ ਉਹਨੇ ਆਪਦੀ ਲਹਿਰ 'ਚ ਹੀ ਪਾ, ਉਹਦਾ ਨਾਚ ਵੀ ਵੱਖਰਾ, ਉਹਦਾ ਸਵਾਦ ਵੀ ਵੱਖਰਾ।
ਹੂੰ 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 ਬਾਈ ਤੂੰ ਹੁਣ ਛੜਿਆਂ ਵਾਲੀ ਬੋਲੀ ਪਾਈ ਐ, ਤੇ ਛੜਿਆਂ ਵਾਲੀ ਬੋਲੀ ਮੈਂ ਵੀ ਪਾਉਂਗਾ ਫਿਰ।
ਹਾਂ, ਇਹੀ ਰਹਿੰਦਾ ਹੁਣ, ਇੱਟ ਨਾਲ ਇੱਟ ਖੜਕਾਊਗਾ,
ਹੈਂ, ਪਰ ਮੈਂ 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 ਛੜਿਆਂ ਦੀ ਹੁਣ ਸਿਫਤ ਕਰਦਾ ਇਹਦੇ ਵਿੱਚ, ਐ ਨਹੀਂ ਬਾਈ ਜਮਾ ਬਾਈ ਢੋਲ ਤੇ ਢੋਲ ਤੇ ਪਾਉਣੀ ਆ, ਢੋਲ ਚੱਕ ਬਾਈ, ਐ ਨਹੀਂ ਯਾਰ।
ਇੱਟ ਨਾਲ ਇੱਟ ਖੜਕਾ ਦਈਏ। ਆ ਜਾਣਾ ਬਈ ਯਾਰ, ਆਪਾਂ ਜਾਣਾ ਕਿੱਥੇ
ਬਹੁਤ
ਸ਼ੰਮੀ ਬਾਈ ਆਇਆ ਹੋਵੇ ਤੇ ਫਿਰ ਢੋਲ ਤੇ ਆਪਾਂ ਨਾ ਕਹੀਏ ਤਾਂ ਫਿਰ ਐ ਹੋ ਨਹੀਂ ਸਕਦਾ।
ਇਹ ਤੇ ਆਵਾਜ਼ ਨਹੀਂ ਆਉਣੀ, ਇਹ ਤੇ ਆਵਾਜ਼ ਨਹੀਂ ਆਉਣੀ ਤੁਹਾਡੀ।
ਹੈ?
ਕੱਢ ਦਾਂਗੇ ਬਾਈ ਬਾਜ।
ਚੱਲ ਹੱਥ ਨਾਲ ਹੀ ਵਜਾ ਲੈਂਦੇ।
ਹਾਂ
ਹਾਂ,
ਹਾਂ ਹਾਂ, ਨਹੀਂ ਚਲੋ ਸਹੀ ਆ। ਬਾਈ ਰਾਤੀ ਛੜੇ ਨੂੰ ਸੁਪਨਾ ਆਇਆ, ਰਾਤੀ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ ਬਾਈ ਦਿਨ। ਬਾਈ ਇਹ ਤਾਂ ਭੁੱਲ ਹੀ ਗਿਆ ਯਾਰ ਮੈਂ ਤਾਂ।
ਕੋਈ ਨਾ, ਹੋਰ ਆਉਂਦਾ।
ਬਾਈ ਕੋਈ ਨਹੀਂ, ਆਹੀ ਚੱਲਣ ਦੇ। ਬਈ ਰਾਤੀ ਛੜੇ ਨੂੰ ਸੁਪਨਾ ਆਇਆ, ਰਾਤੀ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ, ਦਿਨ ਚੜੇ ਪੱਟਿਆ ਗਿਆ, ਚੰਗਾ ਭਲਾ ਘਰ ਵਸਦਾ, ਦਿਨ ਚੜੇ ਪੱਟਿਆ ਗਿਆ, ਚੰਗਾ ਭਲਾ ਘਰ ਵਸਦਾ, ਦਿਨ ਚੜੇ ਪੱਟਿਆ ਗਿਆ, ਚੰਗਾ ਭਲਾ ਘਰ ਵਸਦਾ, ਦਿਨ ਚੜੇ ਪੱਟਿਆ ਗਿਆ। ਹੋ ਲੈ ਬਈ, ਆਪਾਂ ਹੁਣ ਪੱਕੀ ਪ੍ਰੈਕਟਿਸ ਹੈ ਨਹੀਂ ਸੀ ਆਪਣੀ, ਕੱਚੀ ਪੱਕੀ ਬੋਲੀ ਸੀ ਜੇ ਜੀ ਸੁਣਾਤੀ।
ਤੇ ਬਾਈ ਪਹਿਲਾਂ ਕਹਿੰਦਾ ਵੀ ਛੜਿਆਂ ਦਾ ਆਖੇ ਤੁਹਾਨੂੰ ਆਖੇ ਸਿਫਤ ਕਰ ਦਈਏ, ਉਹ ਜਦੋਂ ਘਰ ਹੀ ਉਜਾੜਤਾ ਵਿਚਾਰੇ ਦੀ ਸਿਫਤ ਕਾਹਦੀ ਰਹਿ ਗਈ,
ਹੈਂ ਉਹ ਬਾਈ ਫਿਰ ਸਿਫਤ ਯਾਰ ਨਹੀਂ ਨਹੀਂ ਬਾਈ ਸਿਫਤ ਸੀਗੀ ਯਾਰ, ਇਹ ਪੂਰੀ ਬੋਲੀ ਯਾਦ ਨਹੀਂ, ਇਹ ਚ ਸਿਫਤ ਹੈਗੀ
ਅਗਲੇ
ਉਹ ਬੋਲੀ ਭੁੱਲ
ਆ।
ਦਾ ਘਰ
ਗਿਆ।
ਨਹੀਂ ਨਹੀਂ ਯਾਰ,
ਪੱਟਿਆ ਗਿਆ ਤੇ ਉਹ ਨਾ।
ਅਸਲ 'ਚ ਉਹਨੂੰ ਐ ਹੋ ਗਿਆ ਨਾ, ਮੂਹਰੇ ਪ੍ਰੋਫੈਸ਼ਨਲ ਬੰਦਾ ਬੈਠਾ
ਨਹੀਂ ਨਹੀਂ ਨਹੀਂ
ਨਹੀਂ ਨਹੀਂ ਬਾਈ ਯਾਰ
ਹੈਗਾ।
ਨਹੀਂ,
ਪ੍ਰੋਫੈਸ਼ਨਲ ਬੰਦਾ, ਇਹ ਬੋਲੀ ਇਹ ਚ ਸਿਫਤ ਜ਼ਰੂਰ ਆ, ਪਰ ਮੇਰੇ ਸਾ- ਭੁੱਲ ਗਿਆ ਵੀ ਹੁਣ ਯਾਦ ਨਹੀਂ ਰਹੀ ਨਾ ਗੱਲ ਵੀ ਸਿਫਤ ਕਿਵੇਂ ਕਰਦੇ ਹੁੰਦੇ ਇਹ ਚ।
ਸਿਫਤ ਉਹ ਫਿਰ ਤੋੜਾ ਵਿਚਾਰੇ ਦੇ ਘਰ ਤੇ ਉਜਾੜਤਾ।
ਹਾਂ, ਸਿਫਤ ਦਾ ਇਹ ਚ ਯਾਦ ਨਹੀਂ ਰਿਹਾ ਬਾਈ।
ਚਲੋ ਕੋਈ
ਆਹੋ।
ਠੀਕ ਹੈ।
ਤੇ ਬਾਈ ਤੂੰ ਹੁਣ ਅਗਲੇ ਟਾਈਮ ਦੇ ਵਿੱਚ ਹੁਣ ਕੀ ਸੋਚਿਆ ਬਾਈ ਤੂੰ ਵੀ ਢੋਲ ਨੂੰ ਲੈ ਕੇ ਵੀ ਅੱਗੇ ਕੀ ਕੀ ਕਰਨਾ ਚਾਹੁੰਦੇ ਹੋ?
ਪਤਾ ਕੀ ਗੱਲ ਹੁੰਦੀ ਹੈ ਬਾਈ, ਜਿੰਨਾ ਟਾਈਮ ਬੰਦੇ ਦਾ ਦਾਣਾ ਪਾਣੀ ਹੈ, ਜਿੱਥੇ ਲਿ ਜਿੱਥੇ ਲਿਖਿਆ ਉੱਥੇ ਚੁਗਣਾ।
ਹੂੰ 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 ਹੂੰ
ਜਿਵੇਂ ਹੁਣ ਬਾਈ ਮਤਲਬ ਮਿਹਨਤ ਕਰ ਰਹੇ ਆ, ਹੁਣ ਸਾਡੀ ਆਸਟ੍ਰੇਲੀਆ ਜਾਣੀ ਸੀ ਟੀਮ, ਮਤਲਬ ਉਹਦੇ ਲਈ ਵੀ ਅਸੀਂ ਪ੍ਰੈਕਟਿਸ ਕਰ ਰਹੇ ਹਾਂ।
ਹੂੰ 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 ਹੂੰ
ਜਿੱਥੇ ਸਾਡਾ ਦਾਣਾ ਪਾਣੀ ਹੋਇਆ ਉੱਥੇ ਵੀ ਅਸੀਂ ਜਾਵਾਂਗੇ।
ਹੂੰ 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 ਹੂੰ
ਚਲੋ ਮਿਹਨਤ ਅਸੀਂ ਕਰ ਰਹੇ ਹਾਂ। ਜਿੰਨਾ ਟਾਈਮ ਇੱਥੇ ਆ ਮਤਲਬ ਅਕੈਡਮੀ ਦੇ ਵਿੱਚ ਆ, ਅਗਲੇ ਨੂੰ ਜਿਵੇਂ ਕਹਿੰਦੇ ਹੁੰਦੇ ਨੇ ਗੁਰੂ ਜੇ ਭਲਵਾਨ ਹੋਵੇ ਤਾਂ ਉਹ ਕਹਿੰਦਾ ਵੀ ਤੁਸੀਂ ਸਾਫ਼ ਸੁਥਰਾ ਖਾਓ ਯਾਰ, ਰੱਜ ਕੇ ਖਾਓ, ਕੋਈ ਮੈਡੀਕਲ ਨਾ ਕਰੋ, ਹਨਾ।
ਹੂੰ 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 ਹੂੰ
ਤੇ ਹੁਣ ਬਾਈ ਵਰਗੇ ਵੀ ਕਹਿੰਦੇ ਚੱਲ ਹੋਰ ਕੋਚ ਵੀ ਆ ਜਿਹੜੇ ਵੀ ਮਤਲਬ ਜਿਨ੍ਹਾਂ ਨੇ ਢੋਲ 'ਤੇ ਵਧੀਆ ਭੰਗੜਾ ਪਾਇਆ, ਜਿਨ੍ਹਾਂ ਨੇ ਨਾਮ ਕਮਾਇਆ ਇੱਥੇ ਨਿਊਜ਼ੀਲੈਂਡ 'ਚ ਜਾਂ ਕਿਤੇ ਹੋਰ ਮੁਲਕਾਂ ਦੇ ਵਿੱਚ ਵੀ ਬੈਠੇ ਆ, ਉਹਨਾਂ ਨੇ ਤੁਹਾਨੂੰ ਮਤਲਬ ਸਾਫ਼ ਸੁਥਰਾ ਭੰਗੜਾ, ਜਿਵੇਂ ਸਾਫ਼ ਸੁਥਰੀ ਗਾਇਕੀ ਆ,
ਹੂੰ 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 ਹੂੰ
ਹੂੰ।
ਉਹੀ ਬੱਚਿਆਂ ਨੂੰ ਤੁਹਾਨੂੰ ਦੱਸਣਗੇ ਉਹ।
ਹੋਰ ਇਸ ਤੋਂ ਬਾਅਦ ਜਿੰਨਾ ਮਰਜ਼ੀ ਲਟਰਮ ਪਟਰਮ ਕਰ ਲਓ, ਅਕਸਰ ਨੂੰ ਜੇ ਤੱਕ ਭੰਗੜਾ ਕਹਿ ਤਾ ਵੀ ਮੈਂ ਭੰਗੜਾ ਪਾਉਣਾ, ਤੇ ਮੂੰਹ ਵੀ ਭਰਦਾ ਭੰਗੜੇ ਨਾਲ।
ਹੂੰ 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 ਭਰਦਾ ਬਾਈ।
ਠੀਕ ਹੈ ਨਾ, ਜਦੋਂ ਭੰਗੜਾ ਕਹਿੰਦੇ ਆ ਤੇ ਬਸ ਫਿਰ ਉਹ ਭੰਗੜੇ ਦਾ ਸਵਾਦ ਹੀ ਵੱਖਰਾ ਜਦੋਂ ਤੁਸੀਂ।
ਫੁੱਫੜ ਕਹੇ ਤਾਂ ਹਵਾ ਨਿਕਲ ਜਾਂਦੀ ਮੂੰਹ ਚੋਂ ਹਨਾ, ਉਹ ਜਿਵੇਂ ਕਹਿੰਦੇ ਨਾ ਫੁੱਫੜ, ਫੁੱਫੜ ਕਹੇ ਤਾਂ ਹਵਾ ਨਿਕਲ ਜਾਂਦੀ ਹੈ, ਭੰਗੜਾ ਕਹੇ ਤਾਂ ਮੂੰਹ ਭਰਦਾ।
ਹਾਂ, ਉਹ ਫਿਰ ਜਦੋਂ ਉਹ ਭੂਆ ਹੀ ਲੈ ਗਿਆ ਫਿਰ ਜਦੋਂ ਤਾਂ ਨਿਕਲ। ਹਾਂ ਹਾਂ, ਜਦੋਂ ਹਾਂ,
ਤੇ ਇੱਕ ਗੱਲ ਹੋਰ, ਬਾਈ ਕੁਨਾਲ ਵੀ ਮਿਹਨਤੀ ਬੰਦਾ ਬੈਠਾ, ਵੀ ਹਾਰਡ ਵਰਕਰ ਬੰਦਾ।
ਹਾਂ,
ਆਪਾਂ ਬਾਈ ਤੋਂ ਇੱਕ ਗੱਲ ਪੁੱਛਦੇ ਹਾਂ, ਬਾਈ ਸੱਚੀ ਸੱਚੀ ਦੱਸੀ ਵੀ ਮਿਹਨਤ ਕਰਕੇ ਪੈਸੇ ਕਮਾਉਣ ਦਾ ਸਵਾਦ ਵੱਖਰਾ ਹੀ ਹੈ ਕਿ ਹੈ ਨਹੀਂ?
ਵੱਖਰਾ ਹੀ ਬਾਈ। ਬਹੁਤ।
ਤੁਸੀਂ ਬਈ ਆਪਦੀ ਹੱਡ ਤੋੜ ਮਿਹਨਤ ਕਰਦੇ ਹੋ ਹਨਾ, ਫਿਰ ਬੰਦੇ ਨੂੰ ਤਸੱਲੀ ਜੀ ਵੀ ਹੁੰਦੀ ਯਾਰ ਵੀ ਚੱਲ ਪੈਸੇ ਵੀ ਕਮਾਉਣੇ ਆ।
ਹਾਂਜੀ ਬਾਈ। ਬਹੁਤ ਵਧੀਆ, ਜਦੋਂ ਬੰਦਾ ਮਿਹਨਤ ਕਰਦਾ ਆ, ਉਸ ਤੋਂ ਬਾਅਦ ਜਦੋਂ ਬੰਦੇ ਨੂੰ ਆ ਜਿੱਦਾਂ ਨਿਊਜ਼ੀਲੈਂਡ 'ਚ ਵੀਕ ਬਾਅਦ ਪੇ ਮਿਲਦੀ ਆ,
ਹੂੰ ਹੂੰ
ਤੇ ਤਨਖਾਹ ਹੁੰਦੀ ਆ,
ਤਨਖਾਹ ਆਉਂਦੀ ਆ ਪੂਰੀ, ਆ ਖੁਸ਼ੀ, ਬੰਦਾ ਫੁੱਲਿਆ ਰਹਿੰਦਾ ਕਿ ਹਾਂ ਮਿਹਨਤ,
ਵੀ ਪੂਰੀ ਖੁਸ਼ੀ ਜਿਹੀ ਹੁੰਦੀ ਹੈ ਫਿਰ ਬੰਦੇ ਨੂੰ
ਥਕਾਵਟ ਲੈ ਜਾਂਦੀ ਪੂਰੇ ਹਫ਼ਤੇ।
ਥਕਾਵਟ ਲੈ ਜਾਂਦੀ।
ਵੀ ਆ ਗਿਆ।
ਜਿੱਦਾਂ ਆਪਾਂ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਦੇ ਹਾਂ, ਠੀਕ ਹੈ, ਪੂਰਾ ਵੀਕ ਆਪਾਂ ਨੂੰ ਬਹੁਤ ਮਤਲਬ ਕਿ ਟਾਇਰਡ, ਮਤਲਬ ਕਿ ਥਕਾਵਟ ਰਹਿੰਦੀ ਆ।
ਹਾਂ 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 ਹੂੰ ਹੂੰ ਹੂੰ
ਜਦੋਂ ਬੰਦੇ ਨੂੰ ਪੇ ਆਉਂਦੀ ਨਾ, ਜਦੋਂ ਬੰਦੇ ਨੂੰ ਤਨਖਾਹ ਮਿਲਦੀ ਆ, ਤੇ ਬੰਦਾ ਐਂ ਪੂਰਾ ਖਿੜਿਆ ਰਹਿੰਦਾ ਕਿ ਉਹਦੇ
ਹਾਂ ਹਾਂ
ਉਹਦੇ ਵੀ ਕਹਿੰਦਾ ਵੀ ਦੂਜੇ ਦਿਨ ਵੀ ਆਹੀ ਦਿਨ ਹੋਵੇ।
ਵਰਗਾ
ਤਨਖਾਹ ਮਿਲ ਤਨਖਾਹ ਮਿਲਦੀ ਹੈ ਤੇ ਇੰਡੀਆ ਵਾਲਿਆਂ ਨਾਲ ਡਿਵਾਈਡ ਕਰਕੇ ਦੇਖਦਾ ਵੀ ਪੰਜਾਹ ਸੱਠ ਹਜ਼ਾਰ ਬਣ ਗਿਆ, ਫੇਰ ਬਣਦੀ ਗੱਲ
ਬਣ ਗਿਆ। ਹਾਂਜੀ,
ਨਹੀਂ, ਬਹੁਤ
ਫਿਰ ਬਾਈ।
ਇਹ ਬੰਦੇ ਨੂੰ।
ਮਿਹਨਤੀ ਮੁੰਡਾ ਯਾਰ, ਬਹੁਤ ਬਾਈ।
ਨਹੀਂ ਚਲੋ ਬਾਈ ਵਧੀਆ। ਤੇ ਮਿੱਤਰੋ ਆਪਾਂ ਅੱਜ ਦੀ ਗੱਲਬਾਤ ਇੱਥੇ ਖਤਮ ਕਰਦੇ ਹਾਂ, ਪੀਜ਼ਾ ਪਿਆ ਖਾ ਲਈਏ।
ਹੂੰ।
ਮਿਲਦੇ ਆ ਫਿਰ ਨਵੇਂ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।